ਨਹੀਂ ਜਾਣਾ ਹੈਗਾ, ਇੱਧਰ ਹੋ ਜਾ, ਦੇਖੋ ਇੱਧਰ ਹੋ ਜਾ, ਚੱਲ ਮੈਂ ਨਹੀਂ ਜਾਣਾ।
ਦੇਖੋ, ਜ਼ਰੂਰ ਦੇਖੋ, ਦੇਖੋ, ਇਹੋ ਜਿਹੀ ਕੁੜੀਆਂ ਤੁਸੀਂ ਬਰਬਾਦ ਕਰਦੇ ਹੋ ਕਿ ਜਦ ਮੀਡੀਆ ਅੱਗ ਲੱਗ ਜਾਓ। ਖੜ ਜਾ, ਤੁਹਾਡੀ ਐਸੀ ਦੀ ਤੈਸੀ।
ਮੁੰਡਾ।
ਆਨੇ ਅੰਗਾ ਸਰ ਇਹ ਦੇਣਾ ਇਹ ਇਨਸਾਫ। ਤੁਸੀਂ ਨਿਹੰਗੋ ਨਾ, ਆਪਦੇ ਘਰੇ ਰਹੋ।
ਤੁਹਾਡੀ ਧੀ ਗਲਤੀ ਕਰੋਗੇ ਤਾਂ ਮਾਰੋਗੇ ਨਹੀਂ?
ਮੈਂ ਨਾ ਹੱਥ ਨਾ ਲਾਈ, ਉੱਧਰ ਹੋ ਜਾ, ਚੱਲ।
ਕੋਈ ਨਹੀਂ ਰਹੇਗਾ, ਚਲੋ।
ਇਹ ਹੱਥ ਪਾਣਾ ਨਹੀਂ।
ਜੋ ਮਰਜ਼ੀ ਆ। ਮੈਂ ਕਹਿੰਦੀ ਪਿੱਛੇ ਆਇਓ ਵੀਰ ਮੇਰੇ, ਤੁਹਾਨੂੰ ਕੋਈ ਮਤਲਬ ਨਹੀਂ ਉਰੇ, ਪਿੱਛੇ ਆਇਓ।
ਮਾਮਲਾ ਦੱਸੋ।
ਮੈਂ ਕਹਿੰਦੀ ਆ ਜੋੜੇ ਹੱਥ, ਅਸੀਂ ਗੱਲ ਹੀ ਨਹੀਂ ਕਰਨੀ, ਤੁਸੀਂ ਜਾਓ ਇੱਥੋਂ। ਕੁੜੀ ਅਸੀਂ ਨਹੀਂ ਭੇਜਣੀ, ਤੁਸੀਂ ਨਿਹੰਗੋ ਨਾ, ਆਪਦੇ ਘਰੇ ਰਹੋ। ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ।
ਹੱਥ ਨਹੀਂ ਮਾਰ ਸਕਦੇ ਤੁਸੀਂ, ਗੱਲ ਕਰੋ।
ਭੈਣ ਮੇਰੀ, ਸਾਡਾ ਘਰ ਆ, ਜੋ ਮਰਜ਼ੀ ਕਰ ਲੋ।
ਭੈਣ ਜੀ, ਸਾਨੂੰ ਬੁਲਾਇਆ, ਸਾਨੂੰ ਬੁਲਾਇਆ ਤਾਂ ਹੈ, ਸਾਨੂੰ ਬੁਲਾਇਆ ਤਾਂ ਹੈ।
ਥੱਲੇ ਚਲੋ ਪਹਿਲਾਂ, ਥੱਲੇ ਚਲੋ। ਬੁਲਾਇਆ ਜਾਵੇ, ਬੁਲਾਈ ਜਾਵੇ, ਸਾਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ।
ਬੁਲਾਏ ਇਹ ਗੱਲ ਨਹੀਂ ਹੁੰਦੀ।
ਜੋ ਮਰਜ਼ੀ ਆ।
ਗਗਨ ਨੂੰ ਬੁਲਾ, ਗਗਨ ਨੂੰ ਬੁਲਾ ਤੂੰ। ਗਗਨ ਮੀਡੀਆ ਵਾਲਾ ਗ- ਗਗਨ ਨੂੰ ਬੁਲਾ ਆਪਣੇ ਨੂੰ।
ਕਿਹੜਾ ਗਗਨ?
ਬੁਲਾ ਗਗਨ ਨੂੰ, ਆ ਮਣੀ ਨੂੰ ਬੁਲਾ, ਹਣੀ ਨੂੰ।
ਜਿਹੜਾ ਮਰਜ਼ੀ ਆ ਜਾ, ਅਸੀਂ ਕੁੜੀ ਨਹੀਂ ਭੇਜਣੀ। ਤੂੰ ਕੁੜੀ ਅੰਦਰ ਲੈ ਕੇ ਜਾ, ਤੇਰੇ ਕੋਲ ਇੰਨਾ ਨਹੀਂ ਹੁੰਦਾ।
ਚੱਲ ਅੰਦਰ।
ਕੁੜੀ ਲੈ ਕੇ ਜਾ ਅੰਦਰ।
ਨਹੀਂ ਜਾਣਾ ਹੈਗਾ, ਇੱਧਰ ਹੋ ਜਾ, ਦੇਖੋ ਇੱਧਰ ਹੋ ਜਾ, ਚੱਲ ਮੈਂ ਨਹੀਂ ਜਾਣਾ।
ਜਿਹਨੂੰ ਮਰਜ਼ੀ ਦਿਖਾਓ, ਤੁਸੀਂ ਹੁੰਦੇ ਕੌਣ ਹੋ ਪਹਿਲਾਂ ਇਹ ਦੱਸੋ ਮੈਨੂੰ। ਮੇਰੀ ਗੱਲ ਸੁਣ ਲੈ, ਸਾਨੂੰ ਕੋਈ ਲੈਣਾ ਦੇਣੀ ਆ? ਮੈਂ ਭੈਣ ਲੱਗਦੀ ਆ।
ਸੋਰੇ ਕੋਲ ਤਲਾਕ ਦਿਵਾ ਕੇ ਦੋ ਲੱਖ।
ਕੁੜੀ ਫੜ ਤੂੰ ਉੱਥੋਂ, ਚੱਲ ਕੁੜੀ ਫੜ। ਮੀਡੀਆ ਦੀ ਐਸੀ ਦੀ ਤੈਸੀ, ਖੜ ਜਾ, ਤੁਹਾਡੀ ਐਸੀ ਦੀ ਤੈਸੀ।
ਕੀ ਹੈ ਮੈਡਮ, ਦੱਸੋ।
ਮਾਮਲਾ ਤੁਹਾਨੂੰ ਦੱਸ ਤਾਂ ਦਿੱਤਾ, ਹੋਰ ਕੀ ਮਾਮਲਾ ਲੈਣਾ ਜੇ?
ਤੁਸੀਂ
ਨਹੀਂ, ਮਾਮਲਾ ਤੁਹਾਨੂੰ ਦੱਸ ਤਾਂ ਦਿੱਤਾ, ਹੋਰ ਕੀ ਲੈਣਾ? ਤੁਸੀਂ ਮੀਡੀਆ ਲੈ ਕੇ ਆ ਗਏ ਹੋ ਤਾਂ।
ਆ ਦੇਖੋ।
ਕੁੜੀਆਂ ਨੇ ਪੁੱਛਿਆ ਕੁੜੀ ਦਾ ਕੀ ਆ? ਕੁੜੀ ਦਾ ਜਿੱਦਾਂ ਉਹ ਕਹੀ ਜਾਂਦਾ, ਕਾਲੇ ਇਲਮਾਂ ਦੇ ਰੱਖ ਪਾਈਆਂ ਹੋਈਆਂ, ਸਭ ਕੁਝ ਕੀਤਾ ਹੋਇਆ।
ਕੋਈ ਨਾ।
ਭੋਲੇ ਨੂੰ ਬੁਲਾ ਤੂੰ।
ਤੁਹਾਡੇ ਤੁਹਾਡੇ ਘਰਦਿਆਂ ਨੇ ਤੁਹਾਨੂੰ ਸੇਫ ਰੱਖਿਆ, ਤੁਹਾਨੂੰ ਦਿੱਕਤ ਕੀ ਹੈ ਫਿਰ?
ਸੇਫ ਨਹੀਂ ਤਾਂ ਹੋਰ ਕੇ ਮਾਰਦੇ ਕੁੱਟਦੇ ਪਏ ਆ।
ਫਿਰ ਤੁਹਾਨੂੰ ਕੀ ਦਿੱਕਤ ਹੈ?
ਕੋਈ ਨਾ, ਰੁਕ ਜਾ ਮੰਮੀ, ਰੁਕ ਜਾ।
ਮੰਮੀ, ਪਹਿਲੇ ਦਿਨ ਮਾਰਿਆ ਨਹੀਂ ਮੈਨੂੰ? ਉੱਤੋਂ ਇਹ ਵੀ ਬੋਲਿਆ ਕੁੜੀ ਨੂੰ ਫੋਨ ਦੇਣ ਦੀ ਲੋੜ ਨਹੀਂ ਹੈਗੀ। ਇਹਨੇ ਇਹ ਕੌਣ ਹੁੰਦਾ?
ਨਹੀਂ ਤੇ
ਪਹਿਲਾਂ ਮੈਨੂੰ ਤੁਸੀਂ ਦੱਸੋ। ਮੈਂ ਹਰ ਇੱਕ ਦੇ ਹੱਥ ਅੱਡੇ, ਮੇਰੀ ਮਦਦ ਕਰ ਦਿਓ, ਕੋਈ ਨਹੀਂ ਮੇਰੀ ਮਦਦ ਬੰਦੀ।
ਕਾਰਨ ਕੀ ਹੈ? ਕਾਰਨ ਕੀ?
ਮੇਰਾ ਫੋਨ ਮੰਗੋ, ਤੁਹਾਨੂੰ ਸਾਰੇ ਪ੍ਰੂਫ ਮਿਲ ਜੂਗੇ, ਤੁਹਾਨੂੰ ਸਾਰੇ ਪ੍ਰੂਫ ਮਿਲ ਜੂਗੇ। ਮੇਰਾ ਫੋਨ ਮੰਗੋ।
ਸਾਡੇ ਮਹੱਲੇ ਦੇ ਵਿੱਚ ਆ ਕੇ ਕੁਝ ਬਾਹਰਲੇ ਅਹ, ਸਿੱਖ ਉਹ ਸੀਗੇ, ਸਿੱਖ ਨਿਹੰਗ, ਠੀਕ ਹੈ ਜੀ। ਸਾਰੇ ਮਹੱਲੇ ਨੂੰ ਪਤਾ ਉਹਨਾਂ ਨੇ ਕੀ ਕੀਤਾ। ਅੱਜ ਮੈਂ ਦੁੱਖ ਇਸ ਗੱਲ ਤੋਂ ਜ਼ਾਹਿਰ ਕਰ ਰਹੀ ਹਾਂ ਆਪਣੀ ਲਾਈਵ ਹੋ ਕੇ, ਕਿਉਂਕਿ ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਮੈਂ ਇਨਸਾਫ ਦੀ ਮੰਗ ਕਰਦੀ ਤੁਹਾਡੇ ਸਭ ਤੋਂ, ਠੀਕ ਹੈ। ਜੋ ਵੀ ਹੈ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ ਮੈਨੂੰ ਕੀ ਹੋਇਆ, ਕਿਸ ਹਿਸਾਬ ਦੇ ਨਾਲ ਹੋਇਆ। ਉਹ ਮੈਂ ਉਹ ਵੀਡੀਓ ਦੇ ਲਿੰਕ ਵੀ ਤੁਹਾਨੂੰ ਪਾਉਂਗੀ। ਕੁਛ ਸਿੱਖ ਸੀਗੇ, ਦੇਖੋ ਅਸੀਂ ਸਾਰੀ ਕੌਮ ਦੇ, ਸਾਰੇ ਮਤਲਬ ਕਿ ਹਿੰਦੂਆਂ ਦਾ ਵੀ ਕਰਦੇ ਆ, ਸਿੱਖਾਂ ਦਾ ਵੀ ਕਰਦੇ, ਸਾਰਿਆਂ ਦਾ ਆਦਰ ਸਤਿਕਾਰ ਕਰਦੇ ਆ। ਸਾਡੇ ਲਈ ਕੋਈ ਧਰਮ ਮਾੜਾ ਨਹੀਂ ਆ। ਬਟ ਜਿਸ ਟਾਈਮ ਉਹ ਜਿਹੜੇ ਬਾਣੇ ਦੇ ਵਿੱਚ ਆਏ, ਅਸੀਂ ਉਹਦਾ ਵੀ ਸਤਿਕਾਰ ਕੀਤਾ ਸੀ।
ਆਨੇ ਅੰਗਾ ਸਰ ਇਹ ਦੇਣਾ ਇਹ ਇਨਸਾਫ।
ਜਦੋਂ ਇਹਨਾਂ ਨੇ ਕੀ ਕੀਤਾ, ਧੱਕਾ ਕੀਤਾ, ਮੇਰੀ ਮੰਮਾ ਨੂੰ ਧੱਕਾ ਮਾਰਿਆ। ਉਸ ਟਾਈਮ ਮੈਂ ਜਾ ਕੇ ਗਾਲੀ ਗਲੋਚ ਸ਼ੁਰੂ ਕੀਤੀ।
ਉਹਦੇ ਕੋਲ ਤਲਾਕ ਦਿਵਾ ਕੇ ਦੋ ਲੱਖ।
ਕੁੜੀ ਫੜ ਤੂੰ ਉੱਧਰੋਂ ਚੱਲ ਕੁੜੀ ਫੜ, ਮੀਡੀਆ ਦੀ ਐਸੀ ਦੀ ਤੈਸੀ ਖੜ ਜਾ, ਤੁਹਾਡੀ ਐਸੀ ਦੀ ਤੈਸੀ। ਠੀਕ ਹੈ। ਦੂਸਰੀ ਗੱਲ, ਸਾਡੀ ਭੈਣ ਥੋੜਾ ਠੀਕ ਆ, ਡਿਸਟਰਬ ਚੱਲ ਰਹੀ ਹੈ ਦਿਮਾਗ ਤੋਂ ਜਾਂ ਕੁਝ ਵੀ ਆ, ਲੇਕਿਨ ਉਹਨਾਂ ਨੇ ਜਿਹੜੇ ਵੀ ਇਹ ਨਜਾਇਜ਼ ਫਾਇਦਾ ਚੱਕ ਰਹੇ ਆ, ਠੀਕ ਹੈ, ਔਰ ਜਿਹੜੇ ਵੀ ਵੀਡੀਓ ਦੇ ਵਿੱਚ ਕਮੈਂਟ ਪਾ ਰਹੇ ਆ, ਤੁਸੀਂ ਪਹਿਲਾਂ ਪ੍ਰੋਪਰ ਗੱਲ ਸੁਣੋ, ਸਮਝੋ, ਫਿਰ ਜਾ ਕੇ ਕਮੈਂਟ ਪਾਓ। ਉਹਨਾਂ ਨੇ ਮਤਲਬ ਕਿ ਨਾ ਤਾਂ ਉਹਨਾਂ ਨਾਲ ਕੋਈ ਪੁਲਿਸ ਆਈ, ਨਾ ਕੁਛ ਆਇਆ। ਪਹਿਲਾਂ ਉਹਨਾਂ ਨੇ ਇੱਥੇ ਆ ਕੇ ਸਾਡੇ ਨਾਲ ਗਾਲੀ ਗਲੋਚ ਕੀਤੀ ਆ। ਗਾਲੀ ਗਲੋਚ ਕਰਨ ਤੋਂ ਬਾਅਦ, ਠੀਕ ਹੈ, ਉਹਨਾਂ ਨੇ ਜਦੋਂ ਸਾਨੂੰ ਪਤਾ ਲੱਗਾ ਵੀ ਹਾਂ ਹੁਣ ਅਸੀਂ ਉਹਨਾਂ ਨੂੰ ਗਲਤ ਬੋਲਾਂਗੇ, ਉਹਨਾਂ ਨੇ ਆਪ ਦਾ ਜੋ ਗਲਤ ਸੀਗਾ ਉਹ ਕੁਝ ਨਹੀਂ ਪਾਇਆ। ਜੋ ਮੈਂ ਉਹਨਾਂ ਨੂੰ ਪਹਿਲਾਂ ਸਹੀ ਬੋਲ ਰਹੀ, ਉਹ ਉਹਨਾਂ ਨੇ ਵੀ ਨਹੀਂ ਪਾਇਆ। ਸਿਰਫ ਇਹਨਾਂ ਨੇ ਕਟਿੰਗ ਕਰਕੇ ਵੀਡੀਓ ਪਾਈ ਆ ਸਾਰੀ, ਠੀਕ ਹੈ ਜੀ। ਮੈਂ ਇਹੀ ਕਹੂੰਗੀ, ਜਿੱਥੇ ਤੱਕ ਉਹ ਹੈਗਾ ਇਨਸਾਫ ਦਿੱਤਾ ਜਾਵੇ।
ਨਹੀਂ, ਉਹਦਾ ਨਿੱਕਾ ਜਿਹਾ ਇੱਕ ਜਵਾਕ ਸੀਗਾ, ਉਹਨੂੰ ਦਸ ਦਸ ਰੁਪਏ ਦੀ ਰੋਟੀ ਲਿਆ ਕੇ, ਆਪ ਭੁੱਖੀ ਰਹਿੰਦੀ ਸੀਗੀ ਤੇ ਉਹ ਜਵਾਕ ਨੂੰ ਖਵਾਉਂਦੀ ਹੈ। ਕਿੱਥੇ ਗਏ ਸੀ ਉਦੋਂ? ਹੁਣ ਇਹ ਚੀਕਾਂ ਮਾਰਦੇ ਪਏ ਹੈਗੇ ਆ, ਇਦਾਂ ਕਰਦੇ, ਇਦਾਂ ਕਰਦੇ। ਜੇ ਮੇਰੇ ਕੋਲੇ ਕੋਈ ਵੀਡੀਓ ਆਈਆਂ ਨੇ, ਮੇਰੇ ਕੋਲੇ ਕੋਈ ਮੈਸੇਜ ਆਇਆ, ਫੋਨ ਦੀ ਰਿਕਾਰਡਿੰਗਾਂ ਆਈਆਂ ਮੈਨੂੰ, ਮੇਰੇ ਕੋਲੇ ਸਾਰਾ ਡਾਟਾ ਪਿਆ ਹੋਇਆ ਵੀ ਮੈਂ ਤੁਹਾਨੂੰ ਸੁਣਾ ਵੀ ਦਿੰਦਾ, ਤੁਸੀਂ ਨਾਲ ਚਲਾਇਓ ਜੋ। ਤੇ ਇਹਦੇ ਕਰਕੇ ਅਸੀਂ ਉਹਨੂੰ ਭੈਣ, ਉਹ ਸਾਡੀ ਬੱਚੀ ਆ, ਗਲਤ ਨਹੀਂ ਅਸੀਂ ਉਹਨੂੰ ਕਹਿਣਾ, ਸਾਡੀ ਹੈ ਭੈਣ ਹੀ ਆ, ਭੈਣਾਂ ਵਰਗੀ ਆ, ਧੀਆਂ ਵਰਗੀ ਸਾਡੀ, ਪਰ ਉਹਨੂੰ ਕਹਿਣਾ ਵਾਰਨਿੰਗ ਕਰਨਾ ਚਾਹੁੰਦੇ ਅਸੀਂ, ਅਸੀਂ ਤੇਰੇ ਤੇ ਪਰਚਾ ਕਰਵਾ ਕੇ ਛੱਡਣਾ ਜੋ ਮਰਜ਼ੀ ਹੋ ਜੇ। ਤੂੰ ਸਾਡੇ ਬਾਣੇ ਨੂੰ ਗਲਤ ਬੋਲੀ ਆ, ਤੈਨੂੰ ਨਹੀਂ ਪਤਾ ਜੇ ਉਹ ਚੰਗੀ ਹੁੰਦੀ ਨਾ, ਜੇ ਬੰਦੇ ਦੀ ਹੁੰਦੀ ਉਹ ਕੋਈ ਵਧੀਆ ਟਿਕਾ ਕੇ, ਤੇ ਉਹ ਮੈਨੂੰ ਰਾਮ ਨਾਲ ਸਾਈ ਫੌਜ ਗਏ ਸੀ, ਸਾਨੂੰ ਬਿਠਾਉਂਦੇ, ਬਾਬਾ ਜੀ ਆਓ ਬੈਠੋ, ਆਪਾਂ ਬਹਿ ਕੇ ਗੱਲ ਕਰਦੇ ਆਂ। ਉਹਦਾ ਆਉਂਦੀ ਆਸਮਾਨ ਚੱਕ ਲਿਆ ਪੂਰਾ, ਪਿੰਡ ਚੱਕ ਲਿਆ ਉਹਨੇ, ਟੱਬਰ ਚੱਕ ਲਿਆ ਪੂਰਾ। ਫਿਰ ਉੱਤੋਂ ਕਹਿ ਰਹੀ ਹੈਗੀ ਆ ਵੀ ਮੈਂ ਅੱਗ ਲਾ ਕੇ ਫੂਕ ਦੂੰਗੀ ਸਾਰਾ, ਜਿਹੜਾ ਕੋਈ ਉਹਦੇ ਉਹਦੇ ਵੱਲ ਨਿਹੰਗਾਂ ਦੇ ਉਹਦੇ ਜਾਂ ਮੇਰੇ ਕੋਈ ਵੱਲ ਖਿਲਾਫ ਬੋਲੂਗਾ। ਤੇ ਦੱਸ ਗੁੰਡੀ ਆ ਉਹ ਤੇ ਬਦਮਾਸ਼ੀ ਉਹਦੀ ਹੈ, ਤੇ ਜਾਂ ਕਿਸੇ ਕਿਸੇ ਐਮਐਲਏ ਦੀ ਜਾਂ ਉਹਨੂੰ ਸਪੋਰਟ ਹੈਗੀ ਆ, ਤੇ ਜਾਂ ਕਿਸੇ ਗੈਂਗਸਟਰ ਦੀ ਸਪੋਰਟ ਹੈਗੀ ਆ। ਮੈਨੂੰ ਤਾਂ ਗੈਂਗਸਟਰ ਦੀ ਸਪੋਰਟ ਲੱਗਦੀ ਆ। ਕਿਉਂ ਫੋਨ ਕਰਕੇ ਉੱਥੇ ਬੁਲਾ ਰਹੀ ਸੀ ਗੈਂਗਸਟਰ ਜੇ, ਕਹਿੰਦੀ ਆ ਜਾਓ ਜੀ ਘਰੇ, ਨਿਹੰਗ ਆ ਗਏ, ਨਿਹੰਗ ਸਿੰਘ ਆ ਗਏ ਸਾਡੇ ਘਰੇ, ਨਿਹੰਗ ਸਿੰਘ ਆ ਗਏ। ਉਹਨੂੰ ਪੁੱਛਣਾ ਚਾਹੁੰਦਾ ਜਿਹੜੇ ਵੀ ਗੈਂਗਸਟਰ ਆ, ਗੈਂਗਸਟਰ ਇਦਾਂ ਨਹੀਂ ਹੁੰਦੇ ਹੁੰਦੇ ਗੇ, ਗੈਂਗਸਟਰ ਤਾਂ ਆਪ ਬਣੀ ਫਿਰਦੀ ਉਹ ਭਰਾ।
ਤੁਹਾਨੂੰ ਅਹ, ਬਦਸਲੂਕੀ ਨਾਲ ਬੋਲੀ, ਉਹ ਤੇ ਕਾਰਵਾਈ ਵੀ ਕਰਾਉਂਗੇ?
ਪੂਰੀ ਕਾਰਵਾਈ ਦੋ ਸੌ ਵੀਹ ਪਚਾਨਵੇਂ ਲੱਗਦੀ, ਮੈਂ ਕਰਵਾਉਂਗਾ। ਮੈਂ ਜੇ ਨਾ ਸਰਕਾਰ ਨੇ ਸੁਣੀ, ਮੈਂ ਧਰਨਾ ਵੀ ਲਾਉਂਗਾ, ਬੈਠੂੰਗਾ। ਧਰਨਾ ਤਾਂ ਅਸੀਂ ਕੀ ਲਾਉਣਾ, ਮੈਂ ਉਹਨੂੰ ਉੱਥੇ ਰੋਕਾਂਗੇ ਹੀ ਜ਼ਰੂਰ।
ਧਰਨਾ ਡੀਸੀਪੀ ਦੇ, ਐਸਐਸਪੀ ਦੇ, ਕਮਿਸ਼ਨਰ ਤੇ ਮੈਂ ਜਾਊਂਗਾ ਵੀ ਇਹ ਗੱਲ ਹੈਗੀ ਆ ਵੀ ਇਹ ਤੇ ਜਲਦੀ ਜਲਦੀ ਕਾਰਵਾਈ ਕਾਰਵਾਈ ਕੀਤੀ ਜਾਵੇ। ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਬਚਾਉਣੇ ਆ, ਕੋਈ ਗਲਤ ਕੰਮ ਨਹੀਂ ਕਰਦੇ, ਸੇਵਾ ਕਰਦੇ ਆ, ਇੱਕ ਸੇਵਾ ਕਰਦੇ ਆ ਅਸੀਂ। ਗੁਰੂ ਮਹਾਰਾਜ ਨੇ ਜੋ ਸੇਵਾ ਲਈ ਆ, ਉਹ ਕਹਿੰਦੀ ਪਈ ਨਾ ਨਿਹੰਗ ਕਿਰਪਾਨਾਂ, ਜਦੋਂ ਉਹ ਮੁ- ਮੁਸ- ਉਹ ਜਿਹੜੇ ਮੁਗਲੇ ਸੀਗੇ ਉਹ ਧੀਆਂ ਭੈਣਾਂ ਚੱਕ ਕੇ ਲੈ ਕੇ ਜਾਂਦੇ ਸੀ, ਉਦੋਂ ਵੀ ਇਹ ਕਿਰਪਾਨਾਂ ਨਾਲ ਹੀ ਛੁਡਾ ਕੇ ਲੈ ਕੇ ਆਉਂਦੇ ਰਹੇ ਅਸੀਂ। ਉਹਨੂੰ ਪਤਾ ਨਹੀਂ ਹੈਗਾਗਾ ਵੀ ਕੀ ਚੀਜ਼ ਹੁੰਦੀ ਨਿਹੰਗ ਸਿੰਘ ਫੌਜ।
ਉਹ ਕਹਿੰਦੇ ਵੀ ਸਾਨੂੰ ਧਮਕੀਆਂ ਆ ਰਹੀਆਂ ਨੇ ਕਿ
ਕਿਹੜੀਆਂ ਧਮਕੀਆਂ ਆ ਰਹੀਆਂ? ਦਿਖਾਓ ਮੈਨੂੰ, ਮੈਂ ਖੜਾ, ਦਿਖਾਵੇ ਮੈਨੂੰ ਕਿਹਨੇ ਧਮਕੀ ਦਿੱਤੀ ਹੈ। ਸਾਡੇ ਚੋਂ ਕਿਸੇ ਨੇ ਚ ਵੀ ਸਾਡੇ ਕੋਈ ਬੰਦਾ ਧਮਕੀ ਦੇਣ ਵਾਲਾ ਨਹੀਂਗਾ। ਅਸੀਂ ਧਮਕੀ ਕਿਉਂ ਦੇਵਾਂਗੇ? ਸਿੱਧਾ ਸਿੱਧਾ ਉਹਦੇ ਹਿੱਕ 'ਚ ਵੱਜਾਂਗੇ ਅਗਲੇ ਦੇ ਬੰਦੇ ਦੇ, ਜਿਹੜਾ ਵੀ ਕੋਈ ਬੋਲਦਾ ਹੈਗਾ। ਤੇ ਬਾਕੀ ਸਾਡੀ ਕੁੜੀ ਖੜੀ ਹੈਗੀ ਆ, ਮੇਰੀ ਧੀ ਖੜੀ ਹੈਗੀ ਆ, ਇਹਨੂੰ ਪਤਾ ਹੀ ਆ ਵੀ ਕੀ ਹੋਇਆ ਮੇਰੇ ਨਾਲ ਕੀ ਨਹੀਂ। ਇਹ ਬਾਕੀ ਦੱਸੂਗੀ ਮੇਰੀ ਧੀ।
ਕੀ ਨਾ ਇੱਕ ਤੁਹਾਡੀ ਸਿਸਟਰ ਆਰੋਪ ਲਗਾ ਰਹੀ ਹੈ ਵੀ ਸਾਡੀ ਭੈਣ ਨੇ ਸਾਡੇ ਨਾਲ ਇਦਾਂ ਕੀਤਾ, ਨਿਹੰਗ ਸਿੰਘ ਉਹਨਾਂ ਨੂੰ ਕੱਢ ਕੇ ਲੈ ਗਏ।
ਮੈਨੂੰ ਪਤਾ ਵੀਰੇ, ਮੇਰੇ ਕੋਲ ਤਾਂ ਫੋਨ ਵੀ ਨਹੀਂ ਹੈਗਾ ਸੀਗਾ। ਮੈਨੂੰ ਪਤਾ ਮੈਂ ਕਿਵੇਂ ਬਾਬਾ ਜੀ ਨੂੰ ਕਾਲ ਕੀਤੀ ਆ, ਕਿਵੇਂ ਨਹੀਂ ਕੀਤੀ, ਉਹ ਮੈਨੂੰ ਪਤਾ ਵਾ। ਮੇਰੇ ਘਰ ਦੇ ਨਾਲ ਹੀ ਨਸ਼ੇੜੇ ਹੈਗੇ ਆ, ਨਸ਼ੇੜੇ ਮੁੰਡਾ ਆਇਆ ਸੀਗਾ ਸਿਗਰਟ ਲੈਣ, ਮੈਂ ਉਹਦੇ ਕੋਲ ਮਦਦ ਮੰਗੀ, ਮੈਨੂੰ ਆਪਣਾ ਫੋਨ ਦੇ ਦੇ ਭਈ ਮੈਂ ਕਾਲ ਕਰਨੀ ਹੈਗੀ ਆ, ਮੈਨੂੰ ਤਾਂ ਇਹਨਾਂ ਨੇ ਜਾਨੋਂ ਮਾਰ ਦੇਣਾ ਹੈਗਾ ਵਾ। ਮੈਂ ਉਹਦੇ ਕੋਲੋਂ ਫੋਨ ਲਿੱਤਾ, ਫੋਨ ਲੈ ਕੇ ਕਾਲ ਕੀਤੀ ਆ, ਉਹਨੇ ਵਿਚਾਰੇ ਨੇ ਮੈਨੂੰ ਫੋਨ ਦੇ ਕੇ ਮੈਂ ਕਾਲ ਕੀਤੀ ਤਾਂ ਬਾਬਾ ਜੀ ਆਏ ਨੇ, ਤਾਂ ਜਾ ਕੇ ਮੈਂ ਇੱਥੇ ਇੱਕ ਸਾਲ ਦਾ ਮੇਰੇ ਲਈ ਤਾਂ ਜੇਲ੍ਹ ਸੀਗਾ। ਨਾ ਕੋਈ ਮੈਨੂੰ ਮਿਲ ਸਕਦਾ, ਨਾ ਕੋਈ ਮੇਰਾ ਫਰੈਂਡ ਸਰਕਲ ਆ ਸਕਦਾ, ਨਾ ਕੁਛ। ਕਿਉਂ ਮੈਂ ਕੀ ਜੁਰਮ ਕੀਤਾ, ਮੇਰਾ ਕੀ ਇਹਨਾਂ ਨੇ ਦੇਖਿਆ? ਜੇ ਕਹਿੰਦੇ ਪਏ ਆ ਨਾ ਵੀ ਹਾਂ ਮੈਂ ਗਲਤ ਆ, ਮੈਨੂੰ ਪ੍ਰੂਫ ਦੇ ਦਿਓ। ਮੈਂ ਇਹਨਾਂ ਦੀ ਜੁੱਤੀ ਹੋਗੀ, ਮੇਰਾ ਸਿਰ ਹੋਏਗਾ, ਮੈਨੂੰ ਹੋਰ ਕੀ ਚਾਹੀਦਾ ਵਾ? ਮੈਂ ਅੱਜ ਤੱਕ ਇਹਨਾਂ ਦੇ ਸੱਟ ਲੱਗੀ, ਮਾਂ ਦੇ ਵੀ ਸੱਟ ਲੱਗੀ, ਉਦੋਂ ਧੀ ਕਿੱਥੇ ਸੀਗੀ, ਉਦੋਂ ਮੁੰਡਾ ਕਿੱਥੇ ਸੀਗਾ? ਹੁਣ ਇਹ ਕਹਿੰਦੀ ਵੀ ਮੇਰੀ ਧੀ ਹੈਗੀ ਆ, ਮੇਰਾ ਮੁੰਡਾ ਹੈਗਾ ਵਾ, ਠੀਕ ਆ। ਹੁਣ ਇਹ ਛੋਟੀ ਭੈਣ ਮੇਰੀ ਬੋਲਦੀ ਵੀ ਨਹੀਂ ਜੀ, ਮੇਰੀ ਵੱਡੀ ਭੈਣ ਆ। ਵੱਡੀ ਭੈਣ ਦੀ ਕਦੀ ਕਦਰ ਤਾਂ ਕੀਤੀ ਨਹੀਂ ਹੈਗੀ ਆ। ਜ਼ਮੀਨ ਤੇ ਜਾਇਦਾਦ ਲਈ ਮੈਨੂੰ ਇਹਨਾਂ ਨੇ ਫੋਨ ਕਰਕੇ ਕਿਹਾ, ਅੱਧੀ ਰਾਤ ਨੂੰ ਮੈਨੂੰ ਪੁਲਿਸ ਥਾਣਿਆਂ ਤੋਂ ਕਾਲ ਕਰਵਾਉਂਦੇ ਰਹੇ ਆ, ਭਈ ਆ ਜਾ ਪੁੱਤ, ਤੇਰੇ ਖਿਲਾਫ ਰਿਪੋਰਟ ਲਿਖਣ ਜਾ ਰਹੇ ਸੀ, ਸਾਡੀ ਜ਼ਮੀਨ ਤੇ ਸਾਈਨ ਨਹੀਂ ਕਰਦੀ ਪਈ, ਉਹ ਨਹੀਂ ਕਰਦੀ ਪਈ ਹੈਗੀ ਆ। ਜਦੋਂ ਮੈਂ ਸਾਈਨ ਕਰਨ ਤੋਂ ਮਨਾ ਕਰ ਦਿੱਤਾ ਗਿਆ, ਉਦੋਂ ਇਹਨਾਂ ਦੇ ਖੁਦ ਮੈਨੂੰ ਵਾਇਸ ਮੈਸੇਜ ਆਏ ਆ। ਮੈਂ ਸਭ ਕੁਝ ਲਾਈਵ ਆਪਣੇ ਫੋਨ ਤੋਂ ਵੀ ਹੋਊਂਗੀ। ਇਹਨਾਂ ਨੇ ਮੈਨੂੰ ਖੁਦ ਬੋਲਿਆ ਵਾ ਭਈ ਦੇਖ, ਨਾ ਤੂੰ ਮੇਰੀ ਭੈਣ ਆ, ਨਾ ਮੈਂ ਤੇਰੀ ਭੈਣ ਹੈਗੀ ਆ। ਐਨੀ ਗੰਦੀਆਂ ਗਾਲਾਂ ਕੱਢਦੀ ਇਹ ਕੌਣ ਏਦਾਂ ਦੇ, ਕੌਣ ਹੈ ਜਿਹੜੇ ਕਹਿੰਦੇ ਆ ਨਾ ਇਹ ਵੀ ਹਾਂ ਅਸੀਂ ਘਰੇਲੂ ਹੈਗੇ ਆ, ਸੰਸਾਰਿਕ ਹੈਗੇ ਆ, ਕਿਹੜੇ ਹੈਗੇ ਆ, ਧੀ ਭੈਣ ਏਦਾਂ ਗੰਦੀ ਗਾਲਾਂ ਕੱਢੂਗੇ? ਤੁਸੀਂ ਖੁਦ ਦੱਸੋ। ਹੁਣ ਇਹ ਆਪਣੇ ਲਾਈਵ ਵਿੱਚ ਮੈਨੂੰ ਬੋਲਦੀ ਪਈ ਆ ਵੀ ਹਾਂ ਇਹਨੇ ਸਾਰਿਆਂ ਦੇ ਵਿੱਚ ਮੀਡੀਆ ਦੇ ਸਾਹਮਣੇ ਮੇਰੀ ਮਾਂ ਨੂੰ ਲੱਤਾਂ ਮਾਰੀਆਂ ਵਾ, ਠੀਕ ਹੈ, ਵੀ ਜਦੋਂ ਅਸੀਂ ਬੰਦੀ ਬਣਾ ਕੇ ਰੱਖਿਆ ਇਹਨੇ ਲੱਤਾਂ ਮਾਰੀਆਂ। ਆਪਣੇ ਮੂੰਹ ਹੀ ਬੋਲਦੇ ਪਏ ਆ ਵੀ ਹਾਂ ਜਦੋਂ ਅਸੀਂ ਇਹਨੂੰ ਮਾਰਕੁੱਟ ਕੀਤੀ ਹੈ। ਇੱਕ ਪਾਸੇ ਇਹ ਬੋਲਦੇ ਪਏ ਅਸੀਂ ਆਪਣੀ ਧੀ ਨੂੰ ਕਿਉਂ ਮਾਰਾਂਗੇ, ਕਿਉਂ ਕਰਾਂਗੇ, ਫਿਰ ਕਿਸ ਚੀਜ਼ ਦਾ ਦਿਖਾਉਂਦੇ ਪਏ ਆ? ਜੇ ਇਹ ਗਲਤ ਹੈਗੇ ਤਾਂ ਹੀ ਤਾਂ ਲਾਈਵ ਵਗੈਰਾ ਹੁੰਦੇ ਪਏ ਆ। ਜੇ ਮੈਂ ਸੱਚੀ ਹੈਗੀ ਆ, ਠੀਕ ਹੈ ਨਾ, ਕਹਿੰਦੇ ਨਾ ਉਹ ਰੱਬ ਹੈਗਾ ਵਾ, ਉਹਦੇ ਘਰੇ ਦੇਰ ਹੈ ਅੰਧੇਰ ਨਹੀਂ ਹੈਗੀ ਆ। ਕਿੰਨੀ ਦੇਰ ਬੰਦਾ ਚੁੱਪ ਰਹੂਗਾ, ਕਿੰਨਾ ਬਰਦਾਸ਼ਤ ਕਰੂਗਾ?
ਕੀ ਕੀ ਕਰਦੇ ਕੀ ਕੀ ਸੀ ਤੁਹਾਨੂੰ ਬੰਨ ਕੇ ਰੱਖਿਆ ਸੀ, ਕੀ ਕੀ ਮਾਰਦੇ ਸੀ ਤੁਹਾਨੂੰ?
ਕਹਿੰਦੇ ਪਹਿਲੇ ਦਿਨ ਇਹਨਾਂ ਨੇ ਜਦੋਂ ਮੈਨੂੰ ਬੁਲਾਇਆ ਨਾ, ਤੁਹਾਨੂੰ ਵੈਸੇ ਵੀ ਲਾਈਵ ਪਤਾ ਚੱਲ ਗਿਆ ਮੀਡੀਆ ਦੇ ਥਰੂ ਵੀ, ਮੈਨੂੰ ਬੁਲਾਇਆ ਗਿਆ, ਮੈਨੂੰ ਬ- ਅੰਦਰ ਬਿਠਾਇਆ, ਮੈਂ ਅੰਦਰ ਜਾ ਨਹੀਂ ਰਹੀ ਸੀ ਤੇ ਮੈਨੂੰ ਖਿੱਚ ਕੇ ਲੈ ਕੇ, ਮੈਂ ਜਾ ਨਹੀਂ ਰਹੀ ਸੀ, ਮੈਂ ਗੇਟ ਦੇ ਉੱਤੇ ਫੜ ਲਿਆ ਸੀਗਾ ਦੁਕਾਨ ਦਾ ਗੇਟ।
ਉਹ ਫੜਿਆ ਸੀ, ਲੇਕਿਨ ਇਹਨਾਂ ਨੇ ਫਿਰ ਵੀ ਮੈਨੂੰ ਧੱਕਾ ਕੀਤਾ ਵਾ। ਉਸ ਟਾਈਮ ਵੀ ਮੇਰੇ ਇੱਥੇ ਬਾਹਾਂ ਤੇ ਇੰਨੇ ਵੱਡੇ ਵੱਡੇ ਨੀਲ ਪੈ ਗਏ ਹੋਏ ਸੀਗੇ, ਇਹ ਦੇਖ ਲਓ।
ਦਿਖਾਓ,
ਆ ਹੁਣ ਵੀ ਜਦੋਂ ਮੀਡੀਆ ਆਈ ਆ ਕੱਲ, ਕਹਿੰਦੇ ਪਏ ਆ ਨਾ ਵੀ ਹਾਂ ਕੁੜੀ ਨੇ ਖੁਦ ਕੀਤਾ।
ਆ ਜਾਓ।
ਆਹ ਦੇਖ ਲਓ, ਮੈਨੂੰ ਧੱਕਾ ਮੁੱਕੀ ਵੀ ਕੀਤੀ ਹੈਗੀ ਆ ਉਸ ਟਾਈਮ ਦੇ ਵਿੱਚ। ਆਹ ਦੇਖ ਲਓ ਮੇਰੇ ਕਿੰਨਾ ਨਾਖੂਨ ਲੱਗਾ। ਐਨਾ ਸ਼ੁਕਰ ਕਰੋ ਮੇਰਾ ਇੱਕ ਵੀਰ ਜੀ ਹੈਗੇ ਸੀ, ਮੈਂ ਉਹਨਾਂ ਨੂੰ ਫੜ ਲਿਆ ਸੀ ਤਾਂ ਬਚ ਗਈ, ਨਹੀਂ ਤਾਂ ਮੈਨੂੰ ਇਹਨਾਂ ਤੇ ਕੱਖ ਵੀ ਨਹੀਂ ਛੱਡਣਾ ਸੀ ਮੇਰਾ। ਇਹ ਦੇਖ ਲਓ, ਪਹਿਲਾਂ ਮੇਰਾ ਘਰ ਉਜਾੜਤਾ ਹੱਸਦਾ ਵਸਦਾ, ਇਹ ਦੇਖ ਲਓ ਹੁਣ ਇਹੋ ਕਹਿੰਦੇ ਪਏ ਆ। ਮੈਨੂੰ ਮੇਰਾ ਭਰਾ ਧਮਕੀਆਂ ਦਿੰਦਾ ਰਿਹਾ ਵਾ, ਜੇ ਇੰਨਾ ਨਾ ਤੈਨੂੰ ਹੱਕ ਦਾ ਆਪਣਾ ਮੁੰਡਾ ਲੈ ਕੇ ਦਿਖਾ, ਮੁੰਡਾ ਕਿਉਂ ਦਿੱਤਾ ਹੈਗਾ। ਜਦੋਂ ਮੈਂ ਮੰਗਦੀ ਰਹੀ ਵੀ ਮੇਰੇ ਨਾਲ ਇਨਸਾਫ, ਤੁਸੀਂ ਕਹਿੰਦੇ ਇਨਸਾਫ ਹੋਵੇ, ਮੇਰੇ ਨਾਲ ਕੋਈ ਖੜੇ ਤਾਂ ਸਹੀ। ਕੋਰਟ ਕਚਹਿਰੇ 'ਚ ਕੱਲੀ ਮਰਦੀ ਰਹੀ ਹਾਂ, ਮੇਰੇ ਨਾਲ ਕੋਈ ਨਹੀਂ ਖੜਿਆ ਹੈਗਾ।
ਮਹੱਲੇ ਵਾਲੇ ਵੀ ਨਹੀਂ ਖੜੇ ਤੁਹਾਡੇ ਨਾਲ? ਮਹੱਲੇ ਵਾਲੇ ਤੋਂ ਹੈਲਪ ਮੰਗੀ ਸੀ?
ਹੁਣ ਮਹੱਲੇ ਵਾਲੇ ਹੁਣ ਮਹੱਲੇ ਵਾਲੇ ਕਹਿੰਦੇ ਪਏ ਨਾ ਵੀ ਹਾਂ ਕੁੜੀ ਗਲਤ ਆ, ਕੋਈ ਮੈਨੂੰ ਦਿਖਾਵੇ, ਪ੍ਰੂਫ ਦਿਖਾਵੇ ਕੁੜੀ ਗਲਤ ਆ। ਉਦੋਂ ਮਹੱਲੇ ਵਾਲਿਆਂ ਨੂੰ ਵੀ ਮੇਰੀ ਭੈਣ ਗਲਤ ਲੱਗਦੀ ਹੁੰਦੀ ਸੀ ਵੀ ਹਾਂ ਏਦਾਂ ਬੋਲਦੀ ਹੁੰਦੀ, ਜ਼ੁਬਾਨ ਨਹੀਂ ਚੱਲੀ। ਹੁਣ ਉਹ ਸਹੀ ਸੱਚੇ ਹੋ ਗਏ ਹੋਏ ਆ। ਕਿਉਂ? ਮਹੱਲੇ ਵਾਲਿਆਂ ਨੂੰ ਕੁਛ ਮਿਲਿਆ ਹੋਣਾ ਤਾਂ ਹੀ ਆ ਲੱਗੇ ਹੋਏ ਆ। ਉਦੋਂ ਤਾਂ ਮਹੱਲੇ ਵਾਲੇ ਸਾਰੇ ਲੱਗੇ ਰਹੇ ਆ। ਸਾਹਮਣੇ ਹੈਗੀ ਵਿਜੇ ਆਂਟੀ ਇੱਕ, ਉਹਨਾਂ ਕੋਲ ਵੀ ਮੈਂ ਮਦਦ ਮੰਗੀ ਸੀ, ਕੋਈ ਨਹੀਂ ਗਿਆ। ਵਿਜੇ ਸ਼ਰਮਾ ਅੰਕਲ ਹੈਗਾ ਇੱਕ ਸਾਡੇ ਤੇ ਸਾਹਮਣੇ ਹੈਗਾ, ਉਹਨਾਂ ਕੋਲ ਵੀ ਮਦਦ ਮੰਗੀ ਸੀ। ਮੈਂ ਕਿਹਾ ਅੰਕਲ ਮੇਰੀ ਮਦਦ ਕਰ ਦਿਓ, ਥਾਣੇ ਚਲੇ ਮੇਰੇ ਉਹਨਾਂ ਨੇ ਏਦਾਂ ਮਾਰਕੁੱਟ ਕੀਤੀ ਹੈਗੀ ਆ, ਲੇਕਿਨ ਉਹਨੇ ਵੀ ਮੇਰੀ ਕੋਈ ਮਦਦ ਨਹੀਂ ਕੀਤੀ। ਮਨੋਹਰ ਅੰਕਲ ਹੈਗੇ ਨਾਲ, ਜਿੰਦਾ ਮੁੰਡਾ ਨਸ਼ੇ ਵੇਚਦਾ ਪਿਆ, ਚਿੱਟੇ ਵੇਚਦਾ ਪਿਆ ਵਾ, ਐਨੇ ਨਸ਼ੇੜੀ ਘਰੇ ਆਉਂਦੇ ਪਏ ਹੈਗੇ ਆ। ਹੁਣ ਨੀ ਇਹਨਾਂ ਨੂੰ ਪਤਾ, ਓਦਾਂ ਕਹਿੰਦੇ ਮਹੱਲੇ 'ਚ ਧੀ ਭੈਣ ਹੈਗੀ ਆ, ਐਨੇ ਐਨੇ ਮੁੰਡੇ ਅੰਦਰ ਬੰਦ ਕਰਕੇ ਰੱਖਦੇ ਪਏ ਆ। ਉਦੋਂ ਨਹੀਂ ਪਤਾ ਗਲੀ ਮਹੱਲੇ 'ਚ ਧੀ ਭੈਣ ਹੈਗੀ ਆ। ਉਦੋਂ ਕਿੱਥੇ ਸੀ? ਨਾਲ ਹੈਗਾ ਮਸ਼ੀਨਾਂ ਵਾਲਾ ਅਨੀਲ ਕੁਮਾਰ, ਉਦੋਂ ਇਹ ਕਿੱਥੇ ਸੀ? ਉਹਦੇ ਵੀ ਤਿੰਨ ਕੁੜੀਆਂ ਹੈਗੀਆਂ ਵਾ। ਜੇ ਕਹਿੰਦੇ ਨਾ ਅੱਜ ਆਪਾਂ ਕਿਸੇ ਕੁੜੀ ਨਾਲ ਕਰਾਂਗੇ, ਆਪਣੇ ਘਰੇ ਵੀ ਹੁੰਦਾ ਵੀਰੇ। ਕਹਿੰਦੇ ਨਾ ਰੱਬ ਦੇਖਦਾ ਪਿਆ ਵਾ, ਸਭ ਕੁਝ ਹੋਏਗਾ।
ਹੁਣ ਉਹ ਕਹਿੰਦੇ ਵੀ ਸਾਨੂੰ ਧਮਕੀਆਂ ਆ ਰਹੀਆਂ ਨੇ, ਉਹ ਤੁਹਾਡੇ ਵੱਲੋਂ ਦਿੱਤੀ, ਕੌਣ ਦੇ ਰਿਹਾ?
ਚਲੋ ਮੈਂ ਚਲੋ ਇਹ ਕਹਿੰਦੇ ਨਾ ਧਮਕੀ ਆ ਰਹੀਆਂ, ਮੈਂ ਕੁੜੀ ਆ ਨਾ, ਕਹਿੰਦੇ ਨਾ ਮੈਂ ਕੁੜੀ ਹੈਗੀ ਆ, ਮੈਨੂੰ ਫੋਨ ਕਰ ਸਕਦੇ ਹੈਗੇ ਆ, ਮੈਨੂੰ ਕਿਉਂ ਨਹੀਂ ਫੋਨ ਕਰ ਰਹੇ? ਲੋਕਾਂ ਘਰੋਂ ਕਰ ਰਹੇ ਆ ਵੀ ਹਾਂ ਰਜ਼ਾਮੰਦੀ ਕਰ ਲਓ, ਮੇਰੇ ਕੋਲ ਗਲਤੀ ਹੋ ਗਈ ਆ, ਚਲੋ ਤੁਸੀਂ ਸਾਡੇ ਕੋਲ ਗਲਤੀ ਹੋਈ ਆ, ਮੈਨੂੰ ਕਾਲ ਕਰੋ। ਮੈਂ ਨਹੀਂ ਫੋਨ ਚੁੱਕਦੀ ਤਾਂ ਤੁਸੀਂ ਕਹਿ ਦਿਓ, ਨੰਬਰ ਤਾਂ ਹੈਗੇ ਆ ਮੇਰੇ ਇਹਨਾਂ ਕੋਲ, ਇਹਨਾਂ ਦੇ ਮੁੰਡੇ ਕੋਲ ਵੀ ਹੈਗੇ ਆ, ਧੀ ਕੋਲ ਵੀ ਹੈਗੇ ਆ, ਮਾਂ ਕੋਲ ਵੀ ਹੈਗੇ। ਮਾਂ ਇੱਕ ਵਾਰ ਫੋਨ ਤਾਂ ਕਰੇ, ਮਾਂ ਨੇ ਤਾਂ ਕਦੀ ਮੈਨੂੰ ਫੋਨ ਨਹੀਂ ਕੀਤਾ ਹੈਗਾ ਵਾ। ਮਾਂ ਦੇ ਸੱਟ ਲੱਗ ਗਈ, ਉਦੋਂ ਮਹੱਲਾ ਸਾਰਾ ਬੋਲਿਆ ਸੀਗਾ ਹਾਂ ਕੁੜੀ ਘਰੇ ਹੈਗੀ ਸੀ, ਚੱਲ ਤੈਨੂੰ ਲੈ ਗਈ। ਉਦੋਂ ਧੀ ਕਿੱਥੇ ਸੀ ਛੋਟੀ? ਇੱਕ ਜੂਸ ਦੇ ਲਈ ਇਹਨਾਂ ਕੋਲ ਸੁਣਾ ਦਿੱਤਾ ਗਿਆ। ਹੁਣ ਇਹ ਮਾਂ ਆਪਣੀ ਨੂੰ ਲੱਗੀ ਹੋਈ ਆ, ਪਿਓ ਦੇ ਟਾਈਮ ਤੇ ਕਿਉਂ ਨਹੀਂ ਮਰੀ ਫਿਰ ਇਹ?
ਮਾਂ ਤਾਂ ਮਾਂ ਹੋ, ਮਾਂ ਮਾਂ ਨੇ ਤੁਹਾਨੂੰ ਕਿਉਂ ਬੋਲਿਆ, ਕਿਉਂ ਤੁਹਾਨੂੰ ਵੀ ਬੋਲਦੇ ਆ?
ਵੀਰੇ ਮੈਨੂੰ ਕੋਈ ਨਹੀਂ ਪਸੰਦ ਕਰਦਾ। ਇਹਨਾਂ ਨੂੰ ਇਹ ਲੱਗਦਾ ਵਾ ਵੀ ਹਾਂ ਇਹ ਕੁੜੀ ਸਾਡੀ ਗਲਤ ਹੈਗੀ ਆ। ਕਿਉਂ ਮੈਂ ਮੂੰਹ ਤੇ ਬੋਲਦੀ ਆ ਹਰ ਇੱਕ ਗੱਲਾਂ ਜੋ ਮੈਨੂੰ ਨਹੀਂ ਬਰਦਾਸ਼ਤ ਹੈਗੀਆਂ ਵਾ। ਕਿਹੜੀ ਮਾਂ ਬਰਦਾਸ਼ਤ ਕਰੂਗੀ ਵੀ ਹਾਂ ਬੋਲੀ ਜਾਵੇ? ਮੈਂ ਵੀ ਇੱਕ ਮਾਂ ਸੀਗੀ। ਕਹਿੰਦੇ ਨੇ ਜੇ ਮੈਂ ਗਲਤ ਹੋਊਂਗੀ ਨਾ, ਉਹ ਤਾਂ ਬੈਠਾ ਨਾ, ਮੇਰੇ ਮੁੰਡੇ ਨੂੰ ਕੁਛ ਕਰੇ ਲੋ, ਜੇ ਨਜ਼ਰੋਂ ਕੁਛ ਗਲਤ ਵੀ ਕੀਤਾ ਹੋਵੇ। ਹੁਣ ਵੀ ਮੈਨੂੰ ਲੱਗੇ ਹੋਏ ਆ, ਨਹੀਂ ਜੀ ਤੇਰਾ ਮੁੰਡਾ ਮੈਂ ਲੈ ਕੇ ਆਉਂਗੀ। ਉਦੋਂ ਕਿੱਥੇ ਸੀ ਜਦੋਂ ਮੈਂ ਕਹਿੰਦੀ ਰਹੀ ਵੀ ਮੇਰੇ ਨਾਲ ਕੋਰਟ ਕਚਹਿਰੇ 'ਚ ਚੱਲ ਪਓ, ਮੇਰਾ ਕੇਸ ਚੱਲਦਾ ਪਿਆ, ਹਰ ਇੱਕ ਚੀਜ਼ ਚੱਲਦੀ ਪਈ ਆ, ਉਦੋਂ ਕਿਉਂ ਨਹੀਂ ਖੜੇ ਫਿਰ ਮੇਰੇ ਨਾਲ?
ਅੱਛਾ, ਇਹ ਸਾਈਨ ਦਾ ਕੀ ਮਾਮਲਾ ਹੈਗਾ? ਕਹਿੰਦੇ ਵੀ ਸਾਈਨ ਕਰੋ, ਜਿੱਥੋਂ ਮਰਜ਼ੀ ਜਾਓ, ਆ ਕੇ ਸਾਨੂੰ ਲਿਖ ਕੇ ਦੇ ਦਿਓ ਵੀ ਜਾਓ ਜਿੱਥੇ ਜਾਣਾ ਹੈਗਾ।
ਸਰ ਹੁਣ ਇਹ ਕਹਿੰਦੇ ਪਏ ਆ ਵੀ ਹਾਂ ਚਲੋ ਪਰਮ ਨਾਲ ਵਿਆਹ ਕਰਨਾ, ਕਹਿੰਦੀ ਵੀ ਪਰਮ ਨਾਲ ਰਹਿਣਾ ਵਾ। ਹਾਂ ਮੈਂ ਚਲੋ ਮੈਂ ਮੰਨਦੀ ਮੈਂ ਪਰਮ ਨਾਲ ਵਿਆਹ ਕਰਨਾ ਵਾ, ਠੀਕ ਹੈ, ਇਹਨਾਂ ਨੇ ਮੈਨੂੰ ਬਦਨਾਮ ਤਾਂ ਕਰ ਹੀ ਦਿੱਤਾ ਹੋਇਆ ਵਾ।
ਠੀਕ ਹੈ, ਮੈਂ ਨਾ ਹਲੇ ਹਰ ਇੱਕ ਚੀਜ਼ ਨੂੰ ਕਹਿੰਦੀ ਰਹੀ, ਜਦ ਇਹਨਾਂ ਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ ਹੈਗੀ, ਜਿੰਨੇ ਮਰਜ਼ੀ ਕੋਰੇ ਕਾਗਜ਼ ਆ ਮੈਂ ਲੈ ਕੇ ਦੇ ਦਾਂ, ਜਦ ਇਹਨਾਂ ਨੂੰ ਮੇਰੇ ਤੇ ਟਰਸਟ ਹੀ ਨਹੀਂ, ਫਿਰ ਕਿਸ ਚੀਜ਼ ਦਾ ਮੇਰੇ ਤੋਂ ਇਨਸਾਫ ਮੰਗਦੇ ਪਏ ਆ। ਰਹਿ ਗਈ ਪ੍ਰਾਪਰਟੀ ਦਾ ਵੀ ਹੈਗਾ, ਜ਼ਮੀਨ ਦਾ ਵੀ ਹੈਗਾ ਵਾ।
ਪ੍ਰਾਪਰਟੀ ਦਾ ਕੋਈ ਚੱਕਰ ਹੈ?
ਗਊਸ਼ਾਲਾ ਵਿੱਚ ਤਿੰਨ ਨੰਬਰ ਡਿਵੀਜ਼ਨ ਵਾਲੀ ਸਾਈਡ ਤੇ ਮੇਰੇ ਦਾਦਕੇ ਦੀ ਜ਼ਮੀਨ ਹੈਗੀ ਆ। ਇਹਨਾਂ ਨੇ ਅੱਧੀ ਰਾਤ ਨੂੰ ਫੋਨ ਖੜਕਾਏ ਆ ਮੈਨੂੰ ਵੀ ਥਾਣੇ ਦੇ ਵਿੱਚੋਂ ਵੀ ਏਦਾਂ ਕਰਕੇ ਵੀ ਆ ਜਾ ਸਾ- ਵੀ ਤੇਰੀ ਮਾਂ ਰਿਪੋਰਟ ਲਿਖਵਾ ਰਹੀ ਹੈ ਵੀ ਗੀਤਾ ਰਾਣੀ। ਮੈਂ ਕਿਹਾ ਹਾਂ ਸਰ, ਵੀ ਮੇਰਾ ਨਾਮ ਹੈਗਾ ਵਾ। ਮੈਂ ਉਦੋਂ ਮੈਂ ਕਹਿੰਦਾ ਗਿਆ ਸੀ, ਮੈਂ ਕਿਹਾ ਦੇਖੋ ਵੀ ਸਰ, ਰਾਤੀ ਰਾਤ ਹੈਗੀ, ਮੈਂ ਅੱਧੀ ਰਾਤ ਨੂੰ ਨਹੀਂ ਜਾਣਾ, ਕੱਲ ਤੁਹਾਨੂੰ ਮੈਂ ਕਾਲ ਕਰਕੇ ਦੱਸ ਦੂੰਗੀ ਮੈਂ ਕਿੰਨੇ ਵਜੇ ਆ ਸਕਦੀ, ਵੀ ਮੈਂ ਖੁਦ ਕੰਮ ਕਰਦੀ ਪਈ ਹਾਂ। ਮੈਂ ਰਾਹੋਂ ਰੋਡ ਤੇ ਖੁਦ ਕੰਮ ਕਰਦੀ ਰਹੀ ਹਾਂ। ਦੇਖ ਲਓ, ਉਹਨਾਂ ਕੋ ਵਿਚਾਰਾ ਕੋ ਇੱਕ ਘੰਟੇ ਦੇ ਸਰ ਕੋ ਮੰਗਿਆ ਵੀ ਸਰ, ਮੈਨੂੰ ਪਲੀਜ਼ ਇੱਕ ਘੰਟੇ ਦੀ ਛੁੱਟੀ ਦੇ ਦਿਓ ਵੀ ਮੈਂ ਥੋੜਾ ਕਚਹਿਰੀ ਜਾਣਾ, ਉੱਥੇ ਜਾਣਾ ਵਾ ਪੁਲਿਸ ਸਟੇਸ਼ਨ ਤੇ, ਮੈਨੂੰ ਕਾਲ ਆਈ ਹੈਗੀ ਆ, ਮੇਰੇ ਮਾਪੇ ਨੇ ਏਦਾਂ ਕੀਤਾ ਮੇਰੇ ਨਾਲ। ਕਹਿੰਦਾ ਕੋਈ ਨਾ ਪੁੱਤ, ਚੱਲ ਚੱਲ ਜਾ ਤੂੰ। ਰੋਜ਼ ਰੋਜ਼ ਕਿਹੜਾ ਸਰ ਕਿਹੜਾ ਵੀ ਕਹੂਗਾ ਵੀ ਕੋਈ ਨਾ ਪੁੱਤ, ਚੱਲ ਚੱਲ ਜਾ, ਅੱਧਾ ਘੰਟਾ ਚੱਲ ਜਾ, ਇੱਕ ਘੰਟਾ। ਕਹਿੰਦੇ ਨਾ ਸਰ, ਜਦੋਂ ਹੱਦ ਉੱਪਰ ਹੋ ਜਾਵੇ ਜੋਬ ਤੋਂ ਕੱਢ ਦੇ ਦਿੰਦੇ ਆ। ਇਹਨਾਂ ਦੇ ਵਜ੍ਹਾ ਨਾਲ ਮੇਰੀ ਦੋ ਤਿੰਨ ਜੋਬਾਂ ਛੁੱਟ ਗਈਆਂ ਹੋਈਆਂ ਵਾ।
ਮਤਲਬ ਸਾਰਾ ਕੰਮ ਅਹ, ਜਿਹੜਾ ਅਹ, ਵਿਵਾਦ ਹੋਇਆ ਤੁਹਾਡੇ ਨਾਲ, ਤੁਹਾਨੂੰ ਬੰਨ ਕੇ ਰੱਖਿਆ, ਸਾਰਾ ਕੁਝ ਸਿਰਫ ਜ਼ਮੀਨ
ਹਾਂਜੀ,
ਜ਼ਮੀਨ ਕਰਕੇ
ਦੇ ਕਰਕੇ ਹੋਇਆ?
ਜ਼ਮੀਨ ਕਰਕੇ ਹੀ ਹੋ ਰਿਹਾ, ਕਿਉਂਕਿ ਮੈਂ
ਬਸ
ਜ਼ਮੀਨ ਤੁਹਾਡੇ ਨਾਮ ਤੇ ਹੈ?
ਸਾਈਨ ਨਹੀਂ ਨਹੀਂ ਜੀ, ਮੇਰੇ ਅਹ, ਹਾਂਜੀ ਜੀ, ਮੈਂ ਸਾਈਨ ਕਰਨ ਤੋਂ ਮਨਾ ਕਰ ਦਿੱਤਾ ਹੋਇਆ ਵਾ।
ਤੁਸੀਂ ਸਾਈਨ ਕਰੋਗੇ ਫਿਰ ਉਹਨਾਂ ਕੋਲ ਜਾਓਗੇ? ਹੂੰ ਹੂੰ
ਹੁਣ ਇਹ ਕਹਿੰਦੇ ਪਏ ਨਾ ਸਾਨੂੰ ਕੁਛ ਨਹੀਂ ਕੁੜੀ ਲੈ ਕੇ। ਹੁਣ ਮੈਂ ਕਹਿੰਦੀ ਹਾਂ ਮੈਨੂੰ ਮੇਰੇ ਜ਼ਮੀਨ 'ਚ ਵੀ ਹਿੱਸਾ ਚਾਹੀਦਾ ਵਾ।
ਮਾਰਨ ਜਾਣ ਨੂੰ ਧਮਕੀ ਦਿੱਤੀ।
ਹੁਣ ਇਹਨਾਂ ਨੂੰ ਪਰਮ ਨਾਲ ਵਿਆਹ ਮੈਂ ਕਰਕੇ ਦਿਖਾਉਂਗੀ। ਜੇ ਮੈਨੂੰ ਜਾਂ ਕਿਸੇ ਹੋਰ ਨੂੰ, ਮੇਰੇ ਫਰੈਂਡ ਸਰਕਲ ਨੂੰ, ਪਰਮ ਨੂੰ, ਕਿਸੇ ਨੂੰ ਵੀ ਕੁਛ ਹੋ ਗਿਆ, ਜ਼ਿੰਮੇਵਾਰ ਇਹ ਲੋਕ ਹੋਣਗੇ।
ਹੂੰ
ਇਹ ਕਹਿੰਦੇ ਨਾ ਵੀ ਮੇਰੀ ਮਾਂ ਨੂੰ ਮਾਰਿਆ ਵਾ, ਕਿਸੇ ਨੇ ਹੱਥ ਨਹੀਂ ਲਾਇਆ ਹੈਗਾ।
ਹੂੰ ਤੁਸੀਂ ਕਹਿ ਰਹੇ ਸੀ ਵੀ ਕੋਈ ਰਿਸ਼ਤੇਦਾਰ ਸਾਡੇ ਉੱਥੇ ਰਹਿੰਦੇ, ਉਹਨਾਂ ਦੇ ਘਰੇ ਜਾ ਰਹੇ ਨੇ ਇਹ ਇਕੱਠੇ ਹੋ ਕੇ।
ਮੀਡੀਆ ਤਾਂ ਨਹੀਂ ਝੂਠ ਬੋਲੂਗੀ।
ਤੁਸੀਂ ਕਹਿ ਰਹੇ ਸੀ ਨਾ ਵੀ ਮੇਰੀ ਮਾਸੀ ਚਾਚੀ ਕੋਈ ਰਹਿੰਦੀ ਹੈ ਉੱਥੇ।
ਹਾਂਜੀ ਸਰ, ਮੇਰੀ ਹੁਣ ਜਿਹੜੀ ਸਰੋਂ ਮਾਸੀ ਸੁਭਾਸ਼ ਨਗਰ ਵਿੱਚ ਵੀ ਹੈਗੀ, ਉਹਨੂੰ ਕੀ ਪਤਾ ਵਿਚਲੀ ਗੱਲ ਦਾ?
ਹੂੰ
ਜਦ ਉਹਨੂੰ ਹੀ ਕੁਛ ਨਹੀਂ ਸਮਝਦੇ, ਉਹ ਆਪਣੀ ਜ਼ਮੀਨ ਤੇ ਛੁਡਾ ਨਹੀਂ ਸਕਦੀ, ਦੂਜਿਆਂ ਦੇ ਮਾਮਲੇ 'ਚ ਕਿਉਂ ਦਿੰਦੇ ਪਏ ਆ? ਹੁਣ ਮੇਰਾ ਕਜ਼ਨ ਹੈਗਾ ਲੱਕੀ, ਉਹ ਵੀ ਧਮਕੀਆਂ ਦਿੰਦਾ ਪਿਆ ਮੁੰਡੇ ਨੂੰ ਚੱਕਣ ਚਕਾਂਦੀ ਆ।
ਹੂੰ ਹੂੰ
ਜਦੋਂ ਕੋਈ ਫਸ ਜੇ, ਪਰਮ ਆਈ, ਪਰਮ ਮੇਰੀ ਲੜਾਈ ਹੋ ਗਈ, ਹੁਣ ਉਹ ਕਿੱਥੇ ਗਿਆ?
ਹੂੰ
ਹੁਣ ਉਹ ਖੁਦ ਧਮਕੀਆਂ ਦੇ ਰਿਹਾ ਪਰਮ ਨੂੰ ਵੀ। ਕਿਉਂ? ਉਹ ਕੋਣ ਹੁੰਦਾ? ਗੁੰਡੇ ਹੈਗੇ ਇਹ।
ਤੁਹਾਨੂੰ ਵੀ ਧਮਕੀ ਆ ਰਹੀ ਹੈ ਕੋਈ?
ਮੈਨੂੰ ਧਮਕੀਆਂ ਇਹਨਾਂ ਨੇ ਪਹਿਲਾਂ ਦਿੱਤੀਆਂ ਹੈਗੀਆਂ ਵਾ, ਆ ਜਾ ਈਵਨ ਕਿ ਜੇ ਮੈਂ ਜਾਂਦੀ ਰਹੀ ਹਾਂ ਗੁਰਦੁਆਰੇ ਜਾਂਦੀ ਰਹੀ ਹਾਂ, ਠੀਕ ਹੈ, ਤੇ ਮੈਂ ਜਾਂਦੀ ਗੁਰਦੁਆਰੇ, ਮੇਰੇ ਪਿੱਛੇ ਬੰਦੇ ਛੱਡੇ ਜਾਂਦੇ ਆ, ਕਿੱਥੇ ਜਾ ਰਹੀ, ਕਿੰਨੇ ਨਾਲ ਆ ਰਹੀ ਆ, ਕਿਉਂ?
ਹੁਣ ਵੀ ਆ ਰਹੀ, ਹੁਣ ਵੀ ਆ ਰਹੀ ਹੈ।
ਇਹ ਕਿਸ ਚੀਜ਼ ਦਾ ਦਿਖਾ ਰਹੇ ਕਿ ਮੈਂ ਕੁਛ ਗਲਤ ਕਰ ਰਹੀ ਹਾਂ ਮੈਨੂੰ?
ਮੈਡਮ, ਲਾਈਵ ਵੀਡੀਓ ਦੇ ਵਿੱਚ ਮੀਡੀਆ ਤੇ ਆਰੋਪ ਇਹ ਲਾਏ ਜਾ ਰਹੇ ਹੈ ਕਿ ਮੀਡੀਆ ਨੇ ਪੈਸੇ ਫੜੇ ਆ। ਕਿਹੜੇ ਪੈਸੇ ਫੜੇ, ਕਦੋਂ ਫੜੇ, ਕੀ ਹੈ ਇਹਦੀ ਜਾਣਕਾਰੀ ਦੱਸੋ।
ਸਰ ਮੈਡਮ, ਮੇਰੀ ਗੱਲ ਸੁਣੋ, ਜਿਹੜੇ ਖੁਦ ਹੀ ਪੈਸੇ ਚੋਰੀ ਕਰਦੇ ਹੈਗੇ ਘਰ ਦਾ, ਹੁਣ ਕਹਿੰਦੇ ਪਏ ਵੀ ਹਾਂ ਕਮੇਟੀਆਂ ਪਾਈਆਂ, ਉਹ ਕੀਤੀਆਂ ਵਾ, ਡੇਢ ਲੱਖ ਮੇਰਾ ਚੋਰੀ ਹੋ ਗਿਆ। ਕੁਛ ਨਹੀਂ ਹੋਇਆ ਸਰ, ਖੁਦ ਕੁਛ ਨਹੀਂ ਹੋਇਆ।
ਹਾਂ, ਫੋਨ ਦੀ ਵੀ ਇੱਕ ਗੱਲ ਆਈ ਵੀ ਫੋਨ ਮੇਰਾ ਗਾਇਬ ਹੋ ਗਿਆ।
ਖੁਦ ਫੋਨ ਕਰ ਕਰਕੇ ਲੱਗੇ ਰਹੇ, ਨਹੀਂ ਜੀ ਚੱਲ ਗਗਨ ਨੂੰ ਫੋਨ ਕਰ, ਹਣੀ ਨੂੰ ਫੋਨ ਕਰ। ਉਹ ਆ ਕੇ ਕੀ ਕਰ ਲੈਣਗੇ ਹਣੀ? ਜਿਨ੍ਹਾਂ ਦੀ ਕਦਰ ਪਹਿਲਾਂ ਨਹੀਂ ਪਾਈ ਰਿਸ਼ਤੇਦਾਰ ਦੀ, ਹੁਣ ਰਿਸ਼ਤੇਦਾਰ ਖੜੇ ਹੋ ਜਾਣਗੇ? ਕੋਈ ਨਹੀਂ ਰਿਸ਼ਤੇਦਾਰ ਖੜੇ ਹੁੰਦਾ। ਜੇ ਕਹਿੰਦੇ ਨਾ ਜਿਹੜਾ ਸੱਚਾ ਹੋਗਾ ਨਾ, ਉਹਦੇ ਨਾਲ ਹਰੇ ਕੋਈ ਖੜਾ ਹੋਏਗਾ।
ਹੁਣ ਪੁਲਿਸ ਕੰਪਲੇਂਟ ਕੀਤੀ ਗਈ ਹੈ, ਕੀ ਕਾਰਵਾਈ ਕਰਵਾਉਣੀ ਚਾਹੁੰਦੇ ਹੋ?
ਮੈਂ ਸਰ ਇਨਸਾਫ ਚਾਹੁੰਦੀ ਹਾਂ।
ਹੂੰ
ਮੇਰਾ ਭਰਾ, ਮੇਰੀ ਭੈਣ, ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ ਵਾ, ਮੇਰਾ ਕਜ਼ਨ ਲੱਕੀ, ਇਹਨਾਂ ਤਿੰਨਾਂ ਉੱਤੇ ਕਾਰਵਾਈ ਕੀਤੀ ਜਾਵੇ।
ਹੂੰ ਹੁਣ ਬਾਬਾ ਜੀ ਨੇ ਤੁਹਾਨੂੰ ਉੱਥੇ ਛੁਡਾ ਛੁਡਾ ਕੇ ਲਿਆਏ ਆ ਵੀ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ, ਤੁਸੀਂ ਉਹਨਾਂ ਦੇ ਨਾਲ ਹੋ ਹੁਣ?
ਨਾ ਮੈਂ ਕੋਈ ਰਜ਼ਾ ਨਾ ਮੈਂ ਕੋਈ ਰਜ਼ਾਮੰਦੀ ਕਰਨੀ ਹੈਗੀ ਆ। ਹਾਂਜੀ, ਮੈਂ ਬਾਬਾ ਜੀ ਦੇ ਨਾਲ ਆ, ਜਦ ਕਿਉਂਕਿ ਇਹਨਾਂ ਦੀ ਬਦੌਲਤ ਹੀ ਮੈਂ ਛੁੱਟੀ ਹੈਗੀ ਆ।
ਇਹਨਾਂ ਦੀ ਕੋਈ ਉਹਦੇ ਚ? ਤੁਸੀਂ ਇਹਨਾਂ ਨੂੰ ਆਪ ਬੁਲਾਇਆ ਸੀ?
ਮੈਂ ਖੁਦ ਬੁਲਾਇਆ ਵਾ, ਮੈਂ ਖੁਦ ਕਹਿੰਦੀ ਹਾਂ, ਮੈਂ ਖੁਦ ਬੁਲਾਇਆ, ਮੈਂ ਉਦੋਂ ਹੱਥ ਜੋੜ ਕੇ ਨਾ ਤੋਂ ਧੰਨਵਾਦ ਕੀਤਾ ਸੀ ਵੀ ਹਾਂ, thank you ਬਾਬਾ, ਤੁਸੀਂ ਆਏ ਹੋ ਤੇ ਮੈਨੂੰ ਇਸ ਨਰਕੇ ਚੋਂ ਕੱਢਿਆ ਹੈਗਾ ਵਾ, ਨਹੀਂ ਤਾਂ ਮੈਂ ਤਾਂ ਖੁਦ ਮਾਰ ਦੇਣਾ ਸੀ ਇਹਨਾਂ ਨੇ ਤਾਂ ਮੈਨੂੰ।
ਹੂੰ ਹੂੰ
ਫੋਨ ਤਾਂ ਸੀ ਨਹੀਂ।
ਹੂੰ ਠੀਕ ਕੁਝ।
ਮੈਮ, ਤੁਸੀਂ ਪਹਿਲਾਂ ਕਹਿੰਦੇ ਤੁਹਾਡੇ ਕੋਲ ਫੋਨ ਨਹੀਂ ਸੀ, ਤੁਸੀਂ ਬਾਬਾ ਜੀ ਨੂੰ ਕਿਵੇਂ ਅਪਰੋਚ ਕੀਤਾ ਫਿਰ?
ਮੈਂ ਤੁਹਾਨੂੰ ਦੱਸ ਤਾਂ ਰਹੀ ਹਾਂ, ਨਾਲ ਦੇ ਘਰ ਵਿੱਚ ਨਸ਼ੇ ਵੇਚਦੇ ਹੈਗੇ, ਚਿੱਟਾ ਵੇਚਦਾ ਵਾ ਸ਼ਰੇਆਮ। ਉਹਦੇ ਘਰੇ ਮੁੰਡਾ ਆਇਆ ਸੀ, ਨਸ਼ੇੜੀ ਜਿਹਾ ਹੈਗਾ ਵਾ, ਉਹ ਆਇਆ ਸੀ ਮੇਰੇ ਕੋਲੋਂ ਤੇ ਉਹਦੇ ਕੋਲੋਂ ਮੈਂ ਫੋਨ ਮਿੰਨਤਾਂ ਕੀਤਾ ਵੀ ਮੈਨੂੰ ਇੱਕ ਫੋਨ ਕਰਨ ਦੇ। ਉਹਨੇ ਮੈਨੂੰ ਫੋਨ ਦਿੱਤਾ ਤੇ ਉਹ ਮੇਰੇ ਮੰਮਾ ਉਸ ਵੇਲੇ ਕੁਦਰਤੀ ਤੌਰ ਤੇ ਬਾਬਾ ਵਿਸ਼ਵਕਰਮਾ ਜੀ ਦੇ ਧਰਮਸ਼ਾਲਾ ਵਿੱਚ ਗਏ ਹੋਏ ਸੀ ਸਤਸੰਗ ਤੇ, ਤੇ ਉਹ ਵਿਚਾਰਾ ਦੇਖ ਰਿਹਾ ਸੀ ਵੀ ਹਾਂ ਕੋਈ ਆ ਤਾਂ ਨਹੀਂ। ਮੈਂ ਉਹਨੂੰ ਕਿਹਾ ਸੀ ਵੀ ਦੇਖੀ ਮੰਮਾ ਨਾ ਆ ਜਾਣ, ਕਿਉਂਕਿ ਮੰਮਾ ਨੇ ਉਹਨੂੰ ਵੀ ਬੋਲਣਾ ਸੀ ਤੇ ਮੈਨੂੰ ਵੀ, ਕਿਉਂਕਿ ਇਹਨਾਂ ਨੇ ਫਿਰ ਮੇਰੇ ਦੇਖੋ ਹੁਣ ਪਰਮ ਆਂਦਾ ਸੀਗਾ, ਜੇ ਮੈਂ ਦੇਖੋ ਮੈਂ ਕਹਿੰਦੇ ਨੇ ਸਹੀ ਹੈਗੇ ਆ, ਹੁਣ ਪਰਮ ਆਂਦਾ ਸੀਗਾ, ਗਲੀ ਚ ਆਇਆ ਵਾ, ਮੇਰੀ ਕਜ਼ਨ ਆਈਆਂ ਵਾ, ਫਰੈਂਡ ਹੈਗੀਆਂ ਮੇਰੀਆਂ ਕਾਲਜ ਦੀਆਂ, ਉਹ ਵੀ ਆਈਆਂ ਹੈਗੀਆਂ ਵਾ,
ਕੁੱਟਦੇ ਸੀ
ਹੂੰ
ਤੇ ਉਹਨਾਂ ਨੂੰ ਵੀ ਇਹੀ ਬੋਲਿਆ ਗਿਆ ਹੈਗਾ ਵਾ।
ਹੂੰ
ਇਹ ਦੇਖ ਲਓ, ਉਹਨਾਂ ਨੂੰ ਖੁਦ ਨੂੰ ਧਮਕੀਆਂ ਦਿੱਤੀਆਂ ਹੋਈਆਂ ਵਾ।
ਹੁਣ ਕੁਝ ਕੋਈ ਅਪੀਲ ਕਰਨਾ ਚਾਹੋਗੇ ਆਪਣੇ ਪਰਿਵਾਰ ਨੂੰ?
ਹਾਂ, ਮੈਂ ਕਰਨਾ ਚਾਹੂੰਗੀ, ਪਰ ਮੈਨੂੰ ਇਨਸਾਫ ਚਾਹੀਦਾ। ਇਹ ਕਹਿੰਦੇ ਪਏ ਨਾ ਵੀ ਹਾਂ ਮਹੱਲੇ ਵਾਲੇ ਹੈਗੇ ਸਾਡੇ ਨਾਲ, ਕਿਹੜਾ ਮਹੱਲੇ ਵਾਲਾ ਹੈਗਾ? ਉਦੋਂ ਮਹੱਲੇ ਵਾਲਾ ਕਿੱਥੇ ਸੀਗਾ? ਮੀਡੀਆ ਇੰਨਾ ਟਾਈਮ ਉੱਥੇ ਖੜੀ ਰਹੀ, ਕੱਲ ਵੀ ਕੁੜੀ ਮੈਂ ਮੰਗਦੀ ਰਹੀ, ਇਨਸਾਫ ਮੰਗਦੀ ਰਹੀ, ਉਦੋਂ ਤਾਂ ਮੈਨੂੰ ਕੋਈ ਬੋਲਿਆ ਨਹੀਂ ਆ। ਉਦੋਂ ਤਾਂ ਕਹਿੰਦੇ ਨੇ ਵੀ ਹਾਂ ਤੇਰੀ ਮਾਂ ਨੇ ਕਦੋਂ ਕੀਤਾ, ਮੰਮੀ ਦੇ ਸਾਹਮਣੇ ਹੋਰ ਕੁਛ ਕਹਿੰਦੇ ਪਏ ਆ, ਮੇਰੇ ਸਾਹਮਣੇ ਕੁਛ, ਉਦੋਂ ਮਹੱਲਾ ਕਿੱਥੇ ਸੀਗਾ?
ਹੁਣ ਬਾਬਾ ਜੀ ਤੇ ਜਿਵੇਂ ਐਲੀਗੇਸ਼ਨ ਲੱਗ ਰਹੇ ਵੀ ਤੁਸੀਂ ਉਹਨਾਂ ਦੇ ਸਪੋਰਟ 'ਚ ਰਹੋਗੇ?
ਹਾਂਜੀ ਹਾਂਜੀ, ਮੈਂ ਸਪੋਰਟ ਤੇ, ਭਾਵੇਂ ਮੈਨੂੰ ਅੱਧੀ ਰਾਤ ਨੂੰ ਆਉਣਾ ਪਿਆ, ਮੈਂ ਅੱਧੀ ਰਾਤ ਨੂੰ ਆਉਂਗੀ। ਕਹਿੰਦਾ ਨਾ ਜਿਹੜਾ ਬੰਦਾ ਸਹੀ ਹੋਊਗਾ ਨਾ ਹਰੇ ਕੋਈ ਖੜੂਗਾ। ਮੈਂ ਖੜੀ ਹਾਂ ਬਾਬਾ ਜੀ ਦੇ ਨਾਲ।
ਕੀ ਬਾਬਾ ਜੀ ਕਿਰਪਾਨ ਲੈ ਕੇ, ਪਿਸਤੌਲ ਲੈ ਕੇ ਗਏ ਸੀ ਜਾਂ ਪੂਰੇ ਗੁੰਡਾ ਕਹਿੰਦੇ?
ਦੇਖੋ, ਕਹਿੰਦੇ ਆ ਨਾ ਕਿਰਪਾਨ ਪਿਸਤਲ ਲੈ ਕੇ ਸਭ ਕੁਝ ਗਏ ਆ, ਐਦਾਂ ਦਾ ਕੁਝ ਨਹੀਂ ਹੁੰਦਾ। ਹੁਣ ਦੇਖੋ ਤੁਸੀਂ ਖੁਦ ਦੱਸੋ, ਜਿਹੜੇ ਗੁਰੂ ਮਹਾਰਾਜ ਜੀ ਦੇ ਹੁੰਦੇ ਆ, ਸਿੱਖ ਧਾਰ ਦਿੱਤਾ ਜਾਂਦਾ ਕਿ ਉਹਨਾਂ ਨੂੰ ਆਪਣੇ ਮਿਲਦੀ ਨਹੀਂ ਹੈਗੀ, ਸਭ ਕੁਝ ਮਿਲਦਾ ਵਾ। ਹੁਣ ਨਿਹੰਗ ਹੈਗੇ ਆ, ਉਹਨਾਂ ਨੇ ਕਿਰਪਾਨ ਲੈ ਕੇ ਕਿੰਨੇ ਲਈ ਲੈ ਕੇ ਗਏ ਆ? ਰਕਸ਼ਾ ਕਰਨ ਲਈ। ਉਹਨਾਂ ਨੇ ਚਲਾਈਆਂ ਤਾਂ ਨਹੀਂ, ਨੰਗੀਆਂ ਤਾਂ ਨਹੀਂ ਕੀਤੀਆਂ। ਜੇ ਇਹਨਾਂ ਨੇ ਨੰਗੀਆਂ ਕੀਤੀਆਂ ਹੈਗੀਆਂ ਤਾਂ ਕਹਿ ਸਕਦੇ ਹੈਗੇ ਆ।
ਉਹਨਾਂ ਨੇ ਬੁਲਾਏ ਸੀ ਉਲਟੇ ਪੁਲਟੇ?
ਹਾਂਜੀ, ਇਹਨਾਂ ਨੇ ਖੁਦ ਬੁਲਾਏ ਆ, ਛੋਟੀ ਨੇ ਫੋਨ ਕਰਦਾ ਰਿਹਾ, ਇਹਦਾ ਫਰੈਂਡ ਸਰਕਲ ਹੈਗਾ ਇੱਕ ਅਮਿਤ ਹੈਗਾ ਵਾ, ਉਹ ਖੁਦ ਚੌਂਕੀ ਦੇ ਵਿੱਚ ਲੱਗਾ ਰਿਹਾ ਹੈਗਾ ਵਾ ਵੀ ਵੀਡੀਓ ਬਣਾਉਣ ਲੱਗਿਆ।
ਗੈਸਟ
ਮੈਂ ਉਹਨੂੰ ਖੁਦ ਬੋਲੀ ਸੀ ਵੀ ਤੂੰ ਕਿਸ ਚੀਜ਼ ਦੀ ਵੀਡੀਓ ਬਣਾ ਰਿਹਾ? ਜੇ ਤੈਨੂੰ ਇੰਨਾ ਹੈ ਨਾ, ਆ ਜਾ ਸਾਹਮਣੇ ਆ ਜਾ, ਜੋ ਤੂੰ ਪੁੱਛਣਾ ਮੇਰੇ ਤੋਂ ਪੁੱਛ ਲੈ, ਜਾਂ ਤਾਂ ਮੈਂ ਮੁੱਕਰਦੀ ਵੀ ਤਾਂ
ਪੁਲਿਸ ਦਾ
ਤੁਹਾਡੀ ਸਿਸਟਰ
ਤੁਸੀਂ ਕਹਿ ਸਕਦੇ ਹੋ।
ਉਹ ਵੀ ਗੱਲ।
ਤੁਹਾਡੀ ਸਿਸਟਰ ਕਿਹਨਾਂ ਦੇ ਕੋਲ ਕੰਮ ਕਰਦੀ ਹੈ, ਕਿਹਨਾਂ ਦੀ ਸ਼ੈ ਤੁਸੀਂ ਸਮਝ ਰਹੇ ਹੋ?
ਦੇਖੋ ਭਾਈ, ਇਹ ਮੈਨੂੰ ਦਿੰਦੇ ਪਏ ਹੈਗੇ ਐਮਐਲਏ ਦੇ, ਕਹਿੰਦੇ ਪਏ ਅਸੀਂ ਐਮਐਲਏ ਦੇ ਖੁਦ ਕੋਲ ਗਏ ਹੈਗੇ ਆ। ਭਈ ਐਮਐਲਏ ਨੇ ਖੁਦ ਕਹਿ ਦਿੱਤਾ ਵੀ ਪਰਮ ਦੇਖੋ ਵੀ ਨਸ਼ੇੜੀ ਹੈਗਾ। ਜੇ ਇਹ ਕਹਿੰਦੇ ਪਏ ਨਾ ਨਸ਼ੇ ਕਰਦਾ ਵਾ ਕਰਦਾ ਵਾ, ਦੇਖੋ ਭਾਈ ਗੁਰੂ ਮਹਾਰਾਜ ਦੇ ਕੋਲ ਖੜੀ ਆ, ਕਹਿੰਦੇ ਨਾ ਨੀਲੀ ਛੱਤ ਹੈਗੀ ਹੁੰਦੀ, ਹਰ ਇੱਕ ਦੇ ਉੱਪਰ ਹੁੰਦੀ ਆ ਛੱਤ। ਜੇ ਉਹ ਨਸ਼ੇ ਕਰਦਾ ਪ੍ਰੂਫ ਦੇ ਦਿਓ ਮੈਨੂੰ। ਕਹਿੰਦੇ ਵੀ ਹੁਣ ਐਮਐਲਏ ਤੇ ਮੈਨੂੰ ਦਿੰਦੇ ਪਏ ਹੈਗੇ ਐਮਐਲਏ ਭੋਲਾ ਜੀ। ਜੇ ਤੁਸੀਂ ਕਹਿੰਦੇ ਹੋ ਵੀ ਹੁਣ ਤੁਸੀਂ ਖੁਦ ਹੀ ਦੇਖ ਲਓ ਐਮਐਲਏ ਜੀ ਤੁਹਾਡੇ ਸਾਹਮਣੇ ਉਹਨੇ ਕਿੰਨੀ ਗਾ ਬੋਲਿਆ ਹੈਗਾ ਵੀ ਹਾਂ ਐਮਐਲਏ ਕੌਣ ਹੁੰਦਾ ਵਾ, ਤੁਸੀਂ ਫੇਰ ਵੀ ਉਹਨਾਂ ਦੀ ਕਰ ਰਹੇ। ਅੱਧੀ ਰਾਤ ਨੂੰ ਵੀ ਤੁਹਾਡੇ ਉੱਥੇ ਪਹੁੰਚਦੇ ਪਏ ਹੋ। ਤੁਹਾਡੇ ਕੌਂਸਲਰ ਇੰਦਰਜੀਤ ਕੌਰ ਵੀ ਉੱਥੇ ਪਹੁੰਚ ਗਏ, ਉਦੋਂ ਕਿੱਥੇ ਸੀ ਜਦੋਂ ਮੈਨੂੰ ਲੋੜ ਸੀਗੀ ਇੰਦਰਜੀਤ ਦੀ ਵੀ? ਉਦੋਂ ਕਿੱਥੇ ਸੀਗੇ ਉਹ? ਉਦੋਂ ਤਾਂ ਕੋਈ ਵੀ ਨਹੀਂ ਨਾਲ ਖੜੇ। ਇਹਨਾਂ ਨਾਲ ਹਰੇ ਕੋਈ ਹੋ ਜਾਂਦਾ ਵਾ। ਕਹਿੰਦੇ ਨਾ ਬੇਗੁਨਾਹ ਦੇ ਨਾਲ ਕੋਈ ਨਹੀਂ ਖੜਦਾ ਹੁੰਦਾ ਵਾ।
ਹੁਣ ਲੀਗਲ ਕਾਰਵਾਈ ਕਰਵਾਓਗੇ ਜੋ ਹੋਊਗੀ?
ਹਾਂਜੀ ਜੀ, ਮੈਂ ਲੀਗਲ ਕਾਰਵਾਈ ਕਰਵਾਣੀ ਆ।
ਬਾਬਾ ਜੀ, ਕੀ ਅੱਗੇ ਕਾਰਵਾਈ ਕੀ ਹੈ ਤੁਹਾਡੀ ਫਿਰ?
ਦੇਖੋ ਜੀ, ਜੋ ਕੁੜੀ ਨੇ ਦੱਸਿਆ ਹੈਗਾ, ਪਹਿਲਾਂ ਤਾਂ ਇਹਨਾਂ ਨੇ ਕੁੜੀ ਦੇ ਉੱਤੇ ਕੋਠਿਆਂ ਤੇ ਚੜ੍ਹ ਕੇ ਵੀ ਇਹਨਾਂ ਨੇ ਬਾਜਾਂ ਮਾਰੀਆਂ ਮਹੱਲੇ ਵਾਲਿਆਂ ਨੂੰ ਵੀ ਮੈਨੂੰ ਬਚਾਓ ਬਚਾਓ ਬਚਾਓ। ਕੋਈ ਮਹੱਲੇ ਵਾਲਾ ਨਹੀਂਗਾ। ਅੱਜ ਉਹ ਜੇ ਅਸੀਂ ਉੱਥੇ ਬਚਾ ਕੇ ਲੈ ਆਂਦੀ ਆ, ਅੱਜ ਅਸੀਂ ਮਾੜੇ ਹੋ ਗਏ ਮਹੱਲੇ ਵਾਲਿਆਂ ਵਾਸਤੇ। ਕੱਲ੍ਹ ਨੂੰ ਮਹੱਲੇ ਦੇ ਵਿੱਚ ਹੋਰ ਕੁੜੀ ਵੀ ਕੋਈ ਫਸ ਸਕਦੀ, ਉਹ ਵੀ ਅਸੀਂ ਤਾਂ ਕਢਾਉਣ ਜਾਵਾਂਗੇ। ਸਾਡਾ ਤਾਂ ਗੁਰੂ ਮਹਾਰਾਜ ਨੇ ਆਗਿਆ ਲਾਈ ਤਾਂ ਕਰਾਂਗੇ, ਪਰ ਅਸੀਂ ਬਣਦੀ ਕਾਰਵਾਈ ਜ਼ਰੂਰ ਕਰਾਵਾਂਗੇ। ਉਹ ਮੇਰੇ ਨੂੰ ਵੀ ਗਲਤ ਬੋਲੀ ਹੈਗੀ ਆ ਮੀਡੀਆ ਦੇ ਵਿੱਚ, ਤੇ ਨਾਲੇ ਉਹ ਮੇਰੇ ਬਾਣੀ ਨੂੰ ਗਲਤ ਬੋਲੀ ਹੈਗੀ ਆ। ਜੋ ਬਣਦੀ ਹੈ ਕਾਰਵਾਈ ਉਹ ਜ਼ਰੂਰ ਕਰਾਉਣੀ ਹੈਗੀ ਆ।
ਜਥੇਬੰਦੀਆਂ ਦੇ ਫੋਨ ਆ ਰਹੇ।
ਤੇ ਸਾਨੂੰ ਜਥੇਬੰਦੀਆਂ ਦੇ ਫੋਨ ਆ ਰਹੇ ਆ, ਜਥੇਬੰਦੀਆਂ ਕਹਿੰਦੀਆਂ ਜੇ ਬਾਣੇ ਨੂੰ ਬੋਲੇ ਆ ਮਾੜੇ ਤੇ ਸਾਨੂੰ ਦੱਸੋ ਫਟਾਫਟ, ਅਸੀਂ ਕਾਰਵਾਈ ਉਹਨਾਂ ਤੇ ਕਰਵਾਉਣੀ ਆ। ਜਥੇਬੰਦੀਆਂ ਘੋੜੇ ਵੀ ਆ ਸਕਦੇ ਆ, ਕੁਛ ਵੀ ਆ ਸਕਦਾ ਹੈਗਾ। ਕੱਲ੍ਹ ਨੂੰ ਕੋਈ ਘਟਨਾ ਹੁੰਦੀ ਆ, ਕੋਈ ਗੱਲਬਾਤ ਹੁੰਦੀ ਹੈ, ਸਰਕਾਰ ਜ਼ਿੰਮੇਦਾਰ ਹੋਊਗੀ। ਸਰਕਾਰ ਨੂੰ ਬੇਨਤੀ ਆ ਜਲਦ ਤੋਂ ਜਲਦ ਕੁੜੀ ਨੂੰ ਫੜ ਕੇ ਉੱਤੇ ਕਾਰਵਾਈ ਕੀਤੀ ਜਾਵੇ ਜਿਹੜੇ ਬੰਦਿਆਂ ਨੇ ਗਲਤ ਕੰਮ ਗਲਤ ਕਰਦੇ ਆ। ਇੱਕ ਤਾਂ ਉਹਨਾਂ ਨੂੰ ਕੁੱਟਦੇ ਮਾਰਦੇ ਆ, ਇੱਕ ਬੰਦ ਕਰਕੇ ਰੱਖਦੇ ਆ, ਬੰਨ੍ਹ ਕੇ ਕੁੱਟਿਆ ਹੈਗਾ ਵਿਚਾਰੀ ਨੂੰ, ਆ ਬੁਰਾ ਹਾਲ ਕੀਤਾ ਪਿਆ ਕੁੱਟ-ਕੁੱਟ ਕੇ ਮਰ ਜਾਣਾ। ਜਦੋਂ ਤੁਸੀਂ ਦੇਖੇ ਕਿੱਦਾਂ ਕੰਬਦੇ, ਇੱਦਾਂ ਦਾ ਕੰਬਦੀ ਸੀਗੀ। ਮੈਡੀਕਲ ਹੋ ਗਿਆ ਹੁਣ, ਹੁਣ ਸਾਨੂੰ ਪਤਾ ਲੱਗਿਆ ਮੈਡੀਕਲ ਦੇ ਵਿੱਚ ਵੀ ਕੰਬਦੀ ਸੀ। ਕੋਈ ਰੋਟੀ ਨਹੀਂ ਦਿੱਤੀ ਮਹੀਨਾ ਤਾਂ ਇਹਨਾਂ ਨੂੰ, ਰੋਟੀ ਖਾਣ ਨੂੰ ਨਹੀਂ ਦਿੱਤੀ ਇੱਕ ਮਹੀਨਾ, ਕਿੱਦਾਂ ਬਚੀ ਹੋਊਗੀ? ਮੈਨੂੰ ਤਾਂ ਹੈਰਾਨ ਆ ਯਾਰ, ਐਦਾਂ ਦੇ ਗੰਦੇ ਲੋਕ ਆਂਡੇ, ਇਹਨਾਂ ਨੂੰ ਮੈਂ ਗੰਦੇ ਕਹੂੰਗਾ ਵੀ ਉਹ ਜਨਾਨੀ ਕੋਈ ਜਨਾਨੀ ਨਹੀਂ ਹੈਗੀ, ਹੈ ਤਾਂ ਸਾਡੀ ਭੈਣ ਹੈ, ਪਰ ਉਹਦੀਆਂ ਹਰਕਤਾਂ ਗੰਦੀਆਂ ਨੇ, ਗੰਦੀਆਂ। ਵੀ ਤੂੰ ਦੱਸ ਵੀ ਤੇਰੀ ਭੈਣ ਵੱਡੀ ਆ, ਵੱਡੀ ਭੈਣ ਇੱਕ ਮਾਂ ਹੁੰਦੀ ਆ, ਤੂੰ ਆਪਣੀ ਮਾਂ ਦੇ ਕੁੱਟਦੀ ਪਈ ਆ, ਡਾਂਗਾਂ ਲੈ ਲੈ ਕੇ ਚਪੇੜਾਂ ਮਾਰਦੀ ਪਈ ਆ, ਖਿੱਚ ਧੂ ਕਰਦੀ ਪਈ ਆ, ਸ਼ਰਮ ਨਹੀਂ ਆਉਂਦੀ ਤੈਨੂੰ? ਉਹ ਤਾਂ ਸ਼ਰਮ ਡੁੱਬ ਕੇ ਮਰ ਜਾਣਾ ਚਾਹੀਦਾ ਇਹ ਬੰਦਿਆਂ ਨੂੰ। ਤੇ ਅਸੀਂ ਬਣਦੀ ਕਾਰਵਾਈ ਜ਼ਰੂਰ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਇਹ ਵੀਡੀਓ ਇਹਨਾਂ ਨੇ ਪਾਈ ਆ, ਕਾਫੀ ਤੋੜ ਮਰੋੜ ਕੇ ਪਾਈ ਆ, ਵੀਡੀਓ ਬਿਲਕੁਲ ਕਲੀਅਰ ਨਹੀਂ ਪਾਈ ਆ। ਔਰ ਜਿਹੜੇ ਇਹ ਕਮੈਂਟ ਕਰ ਰਹੇ ਆ, ਠੀਕ ਹੈ, ਉਹਨਾਂ ਨੂੰ ਵੀ ਇਹੀ ਆ ਵੀ ਪਹਿਲਾਂ ਪ੍ਰੋਪਰ ਗੱਲ ਸਮਝੋ, ਫੇਰ ਕਮੈਂਟ ਕਰੋ, ਕਿਸੇ ਦੇ ਕਰੈਕਟਰ ਤੇ ਇਦਾਂ ਜੱਜਮੈਂਟ ਨਾ ਕਰੋ।
ਵੀਡੀਓ ਦੀ ਜਾਂਚ ਵੀ ਕਰਵਾਉਣੀ ਜ਼ਰੂਰੀ ਆ।
ਹਾਂਜੀ, ਜਾਂਚ ਮੈਂ ਜ਼ਰੂਰ ਕਰਾਉਣਾ ਚਾਹੁੰਦੀ ਆ।
ਤੇ ਉਸ ਸੰਬੰਧੀ ਕੋਈ ਤੁਸੀਂ ਸਾਈਬਰ ਸੈੱਲ ਦੇ ਵਿੱਚ ਕੰਪਲੇਂਟ ਵਗੈਰਾ ਕਰੋਗੇ? ਤੁਹਾਡਾ ਪੱਖ ਨਹੀਂ ਰੱਖਿਆ ਗਿਆ। ਇੱਕ ਮੀਡੀਆ ਦਾ ਰੋਲ ਅਹਿਮ ਰੋਲ ਹੁੰਦਾ ਆ ਕਿ ਦੋਨਾਂ ਧਿਰਾਂ ਦਾ ਪੱਖ ਜਾਣ ਕੇ ਫਿਰ ਉਹਨੂੰ ਪਬਲਿਸ਼ ਕਰਨਾ।
ਮੀਡੀਆ ਵਾਲੇ ਨੇ ਦੇਖੋ ਜੀ ਸਾਡੀ ਬਿਲਕੁਲ ਪ੍ਰੋਪਰ ਗੱਲ ਨਹੀਂ ਸੁਣੀ ਆ, ਠੀਕ ਹੈ। ਜੇ ਉਹ ਬੋਲ ਰਹੇ ਉਹਨਾਂ ਨੇ ਉਹ ਕਵਰ ਨਹੀਂ ਕੀਤੀ, ਜੇ ਉਹ ਕਵਰ ਕੀਤੀ ਉਹ ਇਹਨਾਂ ਨੇ ਡਿਲੀਟ
ਹੂੰ
ਉਹਨਾਂ ਨੇ ਸਿਰਫ ਕੁੜੀ ਦੀ ਕਵਰ ਕੀਤੀ ਹੈ।
ਕੀਤੀ ਆ। ਉਹਨਾਂ ਨੇ ਜਸਟ ਮੈਨੂੰ ਹੀ ਮੋਹਰੋਂ ਲਿਆ ਕੇ ਕਵਰ ਕੀਤੀ, ਬਾਕੀ ਸਾਰਾ ਉਹਨਾਂ ਨੇ ਡਿਲੀਟ ਮਾਰਤਾ। ਉਹ ਕੀ ਇੱਥੇ ਗਾਲੀ ਗਲੋਚ ਕਰ ਰਹੇ ਸੀ ਜਾਂ ਕੀ ਮੇਰੀ ਫੈਮਿਲੀ ਨੂੰ ਆ ਕੇ ਫਾਲਤੂ ਬੋਲ ਰਹੇ ਸੀਗੇ। ਜਾਂ ਤਾਂ ਪ੍ਰੋਪਰ ਗੱਲ ਸੁਣੋ, ਫਿਰ ਉਹ ਇਨਸਾਫ ਕਰੋ। ਇਹਨਾਂ ਨੇ ਇਨਸਾਫ ਪ੍ਰੋਪਰ ਨਹੀਂ ਕੀਤਾ।
ਉਹ ਤਾਂ
ਹੁਣ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਵਿੱਚ ਡਰ ਵੀ ਆ ਤੁਹਾਡੀ ਮਾਂ ਨੂੰ ਲੈ ਕੇ, ਤੁਹਾਨੂੰ ਖੁਦ ਨੂੰ ਲੈ ਕੇ, ਭੈਣਾਂ ਭਾਈਆਂ ਨੂੰ ਲੈ ਕੇ, ਵੀ ਕਿਤੇ ਜਿੱਦਾਂ ਉਹਨਾਂ ਨੇ ਧਮਕੀਆਂ ਦਿੱਤੀਆਂ ਵਾ, ਤੁਹਾਡੀ ਜਾਨ ਮਾਲ ਨੂੰ ਨੁਕਸਾਨ ਹੋ ਸਕਦਾ।
ਦੇਖੋ, ਇਹ ਕੰਮ ਤੇ ਚੱਲ ਜਾਂਦੀ, ਸਿਰਫ ਮਾਂ ਹੁੰਦੀ ਦੀ ਘਰ।
ਹਾਂ
ਕਿਸੇ ਵੇਲੇ ਅਸੀਂ ਵੀ ਆਪਣੇ ਦਰਵਾਜ਼ੇ ਬੰਦ ਕਰਕੇ ਬੈਠੇ ਹੁੰਦੇ ਹਾਂ। ਹੁਣ ਵੀ ਬੰਦੇ ਸੀ, ਖੜਕਾਇਆ ਗਿਆ, ਤੇ ਇਸ ਕਰਕੇ ਇਹਦੀ ਸੇਫਟੀ ਚਾਹੀਦੀ
ਸਾਰੀ ਦਿਹਾੜੀ ਥੋੜਾ ਬਾਹਰ ਬੈਠੇ ਰਹੀ ਜਾਂਦਾ।
ਹੂੰ।
ਮੈਂ ਇਹੀ ਕਹੂੰਗੀ ਵੀ ਦੇਖੋ ਜਿੱਦਾਂ ਵੀ ਮੈਂ ਵੀ ਕੰਮ ਕਾਰ ਕਰਦੀ ਆ, ਮੈਨੂੰ ਵੀ ਮੇਰੀ ਜਾਨ ਤੋਂ ਖਤਰਾ ਵਾ, ਠੀਕ ਆ। ਜਿੱਦਾਂ ਇਹ ਸਾਨੂੰ ਧਮਕੀਆਂ ਦੇ ਰਹੇ, ਕੱਲ ਨੂੰ ਮੈਨੂੰ ਵੀ ਕੁਝ ਹੋ ਸਕਦਾ। ਮੈਂ ਕੰਮ ਦੇ ਸਿਲਸਿਲੇ 'ਚ ਕਦੇ ਦੇਰ ਸਵੇਰ ਵੀ ਬਾਹਰ ਆਨੀ ਜਾਂਦੀ ਆ, ਮੇਰੇ ਨਾਲ ਕੁਛ ਹੁੰਦਾ ਜਾਂ ਮੇਰੀ ਮਾਂ ਨਾਲ ਕੁਛ ਹੁੰਦਾ, ਠੀਕ ਹੈ, ਇਹ ਜਥੇਦਾਰ ਹੀ ਸਾਰੇ ਰਹਿਣਗੇ। ਹੁਣ ਮੈਨੂੰ ਨਹੀਂ ਪਤਾ ਉਹ ਪ੍ਰੋਪਰ ਜਥੇਦਾਰ ਹੈ ਜਾਂ ਨਹੀਂ ਆ, ਜਿਹੜੇ ਵੀ ਇਹ ਪਰਸ
ਵੀ ਹੈ ਕਿੱਥੇ ਦੇ ਆ,
ਕੌਣ ਹੈ, ਕਿੱਥੇ ਦੇ ਆ, ਕ-
ਉਹ ਵੀ ਕਿੱਥੋਂ ਦੇ, ਇਹ ਕੁਝ ਵੀ ਨਹੀਂ ਪਤਾ ਜੀ।
ਪਤਾ ਹੀ ਨਹੀਂ।
ਕੀ?
ਇੱਥੇ ਆਏ ਇਹਨਾਂ ਨੇ।
ਉਹ ਕਹਿੰਦੇ ਸੀ ਚੰਡੀਗੜ੍ਹ ਦੇ ਹੈ।
ਪਤਾ ਨਹੀਂ, ਆਪਾਂ ਨੂੰ ਨਹੀਂ ਪਤਾ।
ਦੇਖੋ, ਉਹ ਸਾਰੇ ਜਿੰਨੇ ਵੀ ਆਏ ਸੀਗੇ, ਕੋਈ ਕਹਿ ਰਿਹਾ ਸੀ ਚੰਡੀਗੜ੍ਹ ਤੋਂ ਆ, ਕੋਈ ਕਹਿੰਦਾ ਸੀ ਬਾੜੇ ਦੂਰ ਤੋਂ ਆ। ਸਾਨੂੰ ਪ੍ਰੋਪਰ ਕਿਸੇ ਨੇ ਐਡਰੈਸ ਨਹੀਂ ਦੱਸਿਆ।
ਬੁੱਢਾ ਦਲ ਦੇ
ਕੋਈ ਨਾਮ ਵਗੈਰਾ ਕੋਈ ਉਹਨਾਂ
ਕੁਝ ਵੀ ਨਹੀਂ ਦੱਸਿਆ ਉਹਨਾਂ ਨੇ।
ਬੁੱਢਾ ਦਲ ਦੇ ਆਹ, ਬੁੱਢਾ ਦਲ ਦੇ ਸੀ।
ਬੁੱਢਾ ਦਲ ਦੇ। ਸਾਨੂੰ ਇਹਨਾਂ ਬਾਰੇ ਨਹੀਂ ਪਤਾ ਬਹੁਤਾ। ਅਸੀਂ ਤਾਂ ਸਾਰਿਆਂ ਨੂੰ ਹੀ ਨਿਹੰਗ ਕਹਿ ਦਿੰਦੇ ਆ।
ਬਸ ਅਪੀਲ ਕਰ ਦਿਓ।
ਠੀਕ ਹੈ, ਜੋ ਵੀ ਇਨਸਾਫ ਦਵਾਇਆ ਜਾਵੇ, ਠੀਕ ਹੈ ਜੀ। ਜੋ ਕਮੈਂਟ ਕਰ ਰਿਹਾ, ਪਲੀਜ਼ ਰਿਕੁਐਸਟ ਵਾਲੀ ਗੱਲ ਆ, ਸੋਚ ਸਮਝ ਕੇ ਦੋ ਕਮੈਂਟ ਵੀ ਤੇ ਬਿਲਕੁਲ ਆਪਾਂ ਇਨਸਾਫ ਦੀ ਤੇ ਉਹ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਆਪਣਾ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਨਾ, ਠੀਕ ਹੈ, ਮੈਨੂੰ ਸਪੋਰਟ ਕਰਨੀ ਪ੍ਰੋਪਰ।
ਸ਼ੇਅਰ ਕਰ ਦਿਓ।
ਔਰ ਜਿੱਦਾਂ ਤੁਸੀਂ ਸ਼ੇਅਰ ਕਰੋਗੇ, ਮੈਨੂੰ ਨਹੀਂ ਪਤਾ ਤੁਹਾਡੇ ਲਿੰਕ ਕਿੱਥੇ ਤੱਕ ਆ, ਮੇਰੇ ਸਾਰੇ ਲਿੰਕ ਤੁਸੀਂ ਸਾਰੇ ਹੋ।
ਜਦੋਂ ਮੈਂ ਨਹੀਂ ਰਹਿਣਾ, ਇਹ ਮੈਨੂੰ ਕਹਿੰਦੇ ਜ਼ਮੀਨ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਕਿਰਾਏ ਤੇ ਰਹਿੰਦੀ ਸੀ, ਮੈਂ ਕਿਰਾਏ ਤੇ ਰਹਿਣਾ ਬਸ।
ਦੇਖੋ, ਮੇਰੀ ਗੱਲ ਸੁਣੋ।
ਹੁਣ ਵੀ ਮੈਂ ਕਿਰਾਏ ਤੇ ਰਹਿੰਦੀ, ਮੈਂ ਹੁਣ ਉੱਥੇ ਜਾਣਾ ਬਸ ਆਪਣਾ।
ਤੁਸੀਂ ਇਹ ਕਿਉਂ ਕਹਿ ਰਹੇ ਹੋ ਵੀ ਤੁਹਾਨੂੰ ਬੰਨ ਕੇ ਰੱਖਿਆ, ਤੁਹਾਨੂੰ ਕੁੱਟਦੇ?
ਮੈਨੂੰ ਉਹ ਦਿਨ ਪਹਿਲੇ ਦਿਨ ਬੰਨ ਕੇ ਰੱਖਿਆ ਸੀ ਇਹਨਾਂ ਨੇ। ਮੈਨੂੰ ਪਤਾ ਮੈਂ ਕਿੰਨੀ ਮੁਸ਼ਕਿਲ ਨਾਲ ਉੱਪਰ ਚੱਕ ਚੜੀ ਆ। ਮੇਰੀ ਮਾਂ ਨੇ ਮੈਨੂੰ ਬੰਨਿਆ ਵਾ, ਮੇਰੀ ਭੈਣ ਨੇ, ਮੇਰੇ ਭਰਾ ਨੇ, ਮੇਰੀ ਮਾਂ ਨੇ, ਤਿੰਨਾਂ ਨੇ ਰਲ ਕੇ ਮੈਨੂੰ ਕੁੱਟਿਆ ਬਹੁਤ ਆ। ਮੇਰੇ ਇੰਨੇ ਇੰਨੇ ਨੀਲ ਪਏ ਹੋਏ ਸੀ, ਮੇਰੇ ਕੋਲ ਤੁਰਿਆ ਨਹੀਂ। ਹਾਂ, ਬਾਅਦ ਚ ਇਹਨੇ ਮੈਨੂੰ ਝੂਠ ਬੋਲਿਆ, ਕਹਿੰਦੀ ਮੈਨੂੰ ਝੂਠ ਬੋਲਿਆ, ਕਹਿੰਦੀ ਜੇ ਮੈਨੂੰ ਪਤਾ ਹੁੰਦਾ ਨਾ ਤੇ ਇਹਨੇ ਇਦਾਂ ਕਰਨਾ ਸੀਗਾ, ਮੈਂ ਤੈਨੂੰ ਬਾਰ-ਬਾਰ ਭਜਾਂ, ਜੇ ਤੂੰ ਬਾਰ-ਬਾਰ ਭਜਾਂ ਸੀ, ਲੋਕ ਕਿਉਂ ਲਾਏ?
ਤੁਹਾਨੂੰ ਕਿਉਂ ਕੁੱਟਣਗੇ? ਤੁਹਾਡੀ ਸਿਸਟਰ ਹੈ, ਤੁਹਾਡੀ
ਮੈਨੂੰ ਕੋ ਮੈਂ ਕੁਛ ਨਹੀਂ ਮੈਨੂੰ ਪਤਾ ਹੈਗਾ। ਬਾਅਦ ਚ ਬਈ ਇਹਨਾਂ ਨੇ ਪਹਿਲੇ ਨੰਬਰ ਤੇ ਮੇਰੇ ਗਲੇ 'ਚੋਂ ਸ਼ਬਦ ਉਤਾਰਿਆ। ਵੀਰੇ, ਜੋ ਬੰਦਾ ਬਾਤ
ਪੁੱਛੋ, ਘਰੋਂ ਬਾਹਰ ਗਈ ਕਿਉਂ ਸੀ? ਕਿਹੜੀ ਕਾਰਨ ਗਈ?
ਕਿਉਂ? ਤੁਸੀਂ ਮੈਨੂੰ ਕਿਹਾ ਸਮਝਾ ਮੇਰਾ, ਮੈਂ ਡਿਵੋਰਸੀ ਆ। ਮੈਂ ਨਹੀਂ ਵੀਰੇ ਬਿਨਾ।
ਡਿਵੋਰਸ ਹੋਇਆ ਹੋਇਆ ਤੁਹਾਡਾ?
ਹਾਂ, ਮੇਰਾ ਮੇਰਾ ਡਿਵੋਰਸ ਹੋਇਆ ਪਿਆ, ਹਾਂਜੀ। ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ ਇੱਕ ਤੋਂ ਇੱਕ।
ਮੁੰਡੇ ਦੇ ਨਾਲ ਆ ਕੇ ਉੱਜ- ਉਹ ਉਛੜ
ਮੈਂ ਉਹਦੇ ਨਾਂ ਤੇ ਮੇਰਾ ਸਿਰਫ ਅ ਫਰੈਂਡ ਹੈ ਬਸ।
ਤੁਸੀਂ ਕੀ
ਦੇਖ ਰਿਹਾ ਕਿੱਡਾ
ਮੈਨੂੰ ਇਨਸਾਫ ਚਾਹੀਦਾ ਬਸ।
ਠੀਕ ਹੈ, ਠੀਕ ਹੈ। ਕੀ ਕੀ ਹੈ?
ਦੇਖੋ ਜੀ, ਸਿੱਧੀ ਜੀ ਗੱਲ ਦੱਸੀਏ, ਅਸੀਂ ਕੁੜੀ ਨੂੰ ਥਾਣੇ 'ਚ ਰਿਪੋਰਟ ਤਾਂ ਲਿਖਾਈ ਸੀਗੀ।
ਇਹ ਕੌਣ ਹੈ ਤੁਹਾਡੇ?
ਇਹ ਮੇਰੀ ਸਿਸਟਰ ਆ ਵੱਡੇ। ਸਾਡਾ ਕੋਈ ਹੱਕ ਨਹੀਂ ਸੀਗਾ ਇਹਨੂੰ ਕੁੱਟਣ ਦਾ। ਸਿੱਧੀ ਜੀ ਗੱਲ ਦੱਸੀਏ, ਇਹਨੇ ਲੱਛਣ ਖੁਦ ਕੀਤੇ ਕੁਟਾਉਣ ਵਾਲੇ। ਜੇ ਤੁਹਾਡੇ ਘਰ ਦੇ ਵਿੱਚ ਵੀ ਧੀ ਭੈਣ ਹੈਗੀ ਨਾ, ਅਸੀਂ ਇੱਕ ਗੱਲ ਜ਼ਰੂਰ ਕਵਾਂਗੇ, ਜੇ ਪੇਰੈਂਟਸ ਨੇ ਇਹ ਵਾਲਾ ਐਕਸ਼ਨ ਲਿਆ ਨਾ, ਤਾਂ ਬੱਚੇ ਦੀ ਭਲਾਈ ਲਈ ਲਿਆ। ਮੈਂ ਵੀ ਇੱਕ ਕੁੜੀ ਆ, ਜੇ ਮੇਰੇ ਘਰ ਦੇ ਮੈਨੂੰ ਇਦਾਂ ਕਰੂਗੇ ਨਾ, ਤੇ ਬੱਚਾ ਜੇ ਭਟਕ ਰਿਹਾ ਤਾਂ ਮਾਰੂਗੇ। ਬੇਸ਼ੱਕ ਅੱਜ ਇੰਨੇ ਅੰਗ ਮੇਰੇ ਲਈ ਇਹਨਾਂ ਲਈ ਸਾਥ ਲੈ ਕੇ ਆਏ ਆ, ਕੁਛ ਵੀ ਆਏ ਆ। ਵੀਰ ਮੇਰੇ, ਹਜੇ ਮੈਂ ਵਿੱਚ ਨਹੀਂ ਬੁਲਾ ਰਹੀ, ਹਜੇ ਮੈਂ ਵਿੱਚ ਨਹੀਂ ਬੁਲਾ ਰਹੀ।
ਬਾਈ, ਤੁਹਾਡੇ ਨਾਲ ਗੱਲ।
ਠੀਕ ਹੈ, ਇਹ ਮੈਨੂੰ ਆ ਕੇ ਧਮਕੀ ਦੇ ਰਹੇ ਆ ਵੀ ਲੈ ਅਸੀਂ ਇੱਥੋਂ ਨਹੀਂ ਆਏ, ਅਸੀਂ ਕਿਸੇ ਦੇ ਕੇ ਨਹੀਂ ਆਏ, ਕੁੜੀ ਦੇ ਭਲਾਈ ਲਈ ਆਏ ਆ। ਜੇ ਭਲਾਈ ਲਈ ਆਏ ਨਾ, ਇੱਕ ਗੱਲ ਦਾ ਜਵਾਬ ਦਈਓ ਸਾਰੇ ਹੀ, ਠੀਕ ਹੈ? ਕੁੜੀ ਜਦ ਦੀ ਜੰਮੀ ਆ, ਠੀਕ ਹੈ, ਅੱਜ ਤੱਕ ਘਰਦਿਆਂ ਨੇ ਕੋਈ ਦੁਖੀ ਨਹੀਂ ਹੋਣ ਦਿੱਤਾ। ਜਦੋਂ ਕੇਸ ਚੱਲ ਰਿਹਾ, ਉਦੋਂ ਬਾਪੂ ਨਾਲ ਮੇਰਾ ਜਾਂਦਾ ਰਿਹਾ, ਬਾਪੂ ਨੇ ਅੱਜ ਤੱਕ ਕੋਈ ਚੀਜ਼ ਦੀ ਕਮੀ ਨਹੀਂ ਆਣ ਦਿੱਤੀ, ਠੀਕ ਹੈ? ਅੱਜ ਜਦੋਂ ਇਹਨੇ ਡਿਵੋਰਸ ਲੈ ਲਿਆ ਮੁੰਡੇ ਦੇ ਮਗਰ ਲੱਗ ਕੇ, ਜਿਹਦੇ ਨਾਲ ਰਹਿਣਾ ਚਾਹ ਰਹੀ ਆ, ਉੱਥੇ ਜਾ ਕੇ ਕੇਸ ਕਰਾਂਦੀ ਫਿਰਦੀ ਆ ਵੀ ਮੈਂ ਮੁੰਡੇ ਦੇ ਨਾਲ ਰਹਿਣਾ। ਐਮਐਲਏ ਆਫਿਸ ਤੱਕ ਪੇਸ਼ੀ ਹੋ ਰਹੀ ਆ। ਸਾਡੀ ਜ਼ਮੀਨ ਸੀਗੀ, ਜਿਹੜਾ ਜ਼ਮੀਨ ਦਾ ਐਲੀਗੇਸ਼ਨ ਲਾ ਰਹੇ ਆ, ਠੀਕ ਹੈ ਨਾ, ਉਹ ਜ਼ਮੀਨ ਦੇ ਕਰਕੇ ਅਸੀਂ ਕਹਿੰਦੇ ਅਸੀਂ ਸਾਈਨ ਕਰਾਣੇ ਆ। ਜੇ ਤੁਹਾਡੇ ਘਰ 'ਚ ਵੀ ਕਿਸੇ ਦੀ ਜ਼ਮੀਨ ਹੋਊਗੀ ਤਾਂ ਤੁਸੀਂ ਬੱਚੇ ਨੂੰ ਬੁਲਾਉਂਗੇ। ਅਸੀਂ ਉਹਨੂੰ ਬੁਲਾ ਰਹੇ, ਉਹ ਮੁੰਡਾ ਕਹਿ ਰਿਹਾ ਤੂੰ ਸਾਈਨ ਨਹੀਂ ਕਰਨੇ। ਕਿਉਂ ਨਹੀਂ ਕਰਨੇ? ਕੀ ਕਾਰਨ ਆ?
ਮੈਡਮ, ਬੰਨ ਕੇ ਕਹਿੰਦੇ ਵੀ ਤੂੰ ਬੰਨ ਕੇ।
ਅਸੀਂ ਬੰਨਾਂਗੇ ਜਦ ਕੁੜੀ ਨਹੀਂ ਆਉਂਦੀ ਮੁੰਡੇ ਦੇ ਅੱਖੇ ਲੱਗ ਕੇ। ਜਦੋਂ ਜਾਣੇ ਮੁੰਡ ਕੁੜੀ ਗਾਇਬ ਹੋ ਜਾਂਦੀ ਮੁੰਡੇ ਨਾਲ।
ਤੁਸੀਂ ਵੀ ਉਹ ਤੁਹਾਡੇ ਘਰ ਦਾ ਬੱਚਾ ਗਾਇਬ ਹੋਊਗਾ, ਵਿਆਹ ਨਹੀਂ ਕੀਤਾ, ਕੁਛ ਨਹੀਂ ਕੀਤਾ, ਕਿੱਦਾਂ ਰਹਿ ਲੂ ਉਹਦੇ ਨਾਲ?
ਉਹ ਤਾਂ ਕਹਿੰਦੇ ਸਾਲ ਤੋਂ ਰਹਿ ਰਹੇ ਆ, ਤੁਸੀਂ ਇੱਕੋ ਦਮ ਕਿਵੇਂ ਯਾਦ ਆਈ?
ਸਾਲ ਤੋਂ ਹੈ ਨਾ?
ਹਾਂਜੀ।
ਠੀਕ ਹੈ, ਐਮਐਲਏ ਆਫਿਸ ਆ, ਉੱਥੇ ਜਾ ਕੇ ਉਹੀ ਮੁੰਡਾ ਕਹਿ ਰਿਹਾ ਮੈਂ ਚਾਰ ਸਾਲਾਂ ਤੋਂ ਰਹਿ ਰਿਹਾ। ਇੰਨੀ ਸੱਚੀ ਆ ਕੁੜੀ ਜਾਂ ਮੁੰਡਾ ਸੱਚਾ, ਮੁੰਡੇ ਨੂੰ ਮੂਹਰੇ ਬੁਲਾਓ। ਮੁੰਡਾ ਸਾਨੂੰ ਧਮਕੀਆਂ ਦਿੰਦਾ ਫਿਰਦਾ ਘਰੇ, ਕਹਿੰਦਾ ਕੁੜੀ ਕਹਿੰਦੀ ਮੈਂ ਮੁੰਡੇ ਨੂੰ ਮਰਵਾ ਦੇਣਾ। ਮੇਰੀ ਮਾਂ ਨੂੰ ਧਮਕੀ ਤੱਕ ਦਿੱਤੀ ਆ, ਤਾਂ ਅਸੀਂ ਕੁੜੀ ਘਰੇ ਲਿਆਂਦੀ ਆ। ਕੱਲ ਨੂੰ ਮੇਰੀ ਮਾਂ ਨੂੰ ਕੁਝ ਵੀ ਹੋ ਜੇ, ਕੌਣ ਜ਼ਿੰਮੇਵਾਰ ਆ? ਆ ਖੜੂ ਨਿਹੰਗ ਆ, ਖੜੂ ਮੀਡੀਆ ਆ, ਖੜੂ ਸਾਰੇ ਐਮਐਲਏ ਵਗੈਰਾ, ਕੋਈ ਕਿਸੇ ਨੇ ਨਹੀਂ ਖੜਨਾ। ਮੈਂ ਇੱਕ ਠੋਕ ਕੇ ਕਹਿੰਦੀ ਮੈਂ ਆਪਣੀ ਮਾਂ ਨਾਲ ਖੜੀ ਆ। ਬਸ ਅਸੀਂ ਨਹੀਂ ਭੇਜਣੀ ਕੁੜੀ, ਜਾਓ ਇੱਥੋਂ ਦੀ ਸਾਰੇ।
ਆ ਦੇਖੋ ਭਾਈ, ਆ ਮੁੰਡਾ ਇੱਥੇ ਮਹੱਲੇ ਦੇ ਵਿੱਚ।
ਨਹੀਂ, ਇਹ ਇੰਨੇ ਚਿਰ ਦੀ ਇੱਥੇ ਰਹਿ ਰਹੀ ਧੱਕਾ ਕਰ ਰਹੇ ਕੁੜੀਆਂ ਨਾਲ।
ਆ ਦੇਖੋ ਰਿਕਾਰਡਿੰਗ।
ਉਹ ਨਹੀਂ ਨਹੀਂ, ਉਹ ਉਹ ਨਾ ਦੀਦੀ, ਮੈਂ
ਆ
ਓਏ ਇੱਕ ਮਿੰਟ, ਐ ਨਹੀਂ ਜਾਣ ਦੇਣੀ, ਜੋ ਮਰਜ਼ੀ ਹੋ ਜਾਏ।